ਅਕਸਰ ਤਾਂ ਲੋਕ ਡਰਾਈਵਰਾਂ ਜਾਂ ਕੰਡਕਟਰ ਦੀਆਂ ਸ਼ਿਕਾਇਤਾਂ ਹੀ ਕਰਦੇ ਨੇ, ਪਰ ਐਡਾ ਵੱਡਾ ਕੰਮ ਕਰਨ ਦੇ ਜਦੋਂ ਹੋ ਰਿਹਾ ਸੀ ਤਾਂ ਡਰਾਈਵਰ ਤਾਂ ਜਿਹੜਾ ਆਪਣਾ ਮਸਤ ਹੁੰਦਾ ਡਰਾਈਵਿੰਗ ਦੇ ਵਿੱਚ, ਤੁਹਾਡਾ ਧਿਆਨ ਕਿਵੇਂ ਜਾਂਦਾ ਉਸ ਗੱਲ ਵੱਲ?
ਪਹਿਲੀ ਗੱਲ ਤਾਂ ਇਹ ਹੈ ਵੀ ਅਸੀਂ ਇਹੋ ਜਿਹੀ ਡਿਊਟੀ ਕਰ ਰਹੇ ਹਾਂ ਵੀ ਜਿਹਦੇ ਵਿੱਚ ਸਾਰਾ ਦਿਨ ਅਸੀਂ ਤਣਾਅਪੂਰਨ, ਮਤਲਬ ਪ੍ਰੈਸ਼ਰ ਦੇ ਵਿੱਚ ਰਹਿੰਦੇ ਹਾਂ। ਤੇ ਉਸ ਤੋਂ ਪਹਿਲਾਂ ਜੋ ਸਵਾਰੀਆਂ ਨੇ ਬੱਚੇ ਨੂੰ ਜਨਮ ਦਵਾ ਦਿੱਤਾ ਸੀਗਾ।
ਕੋਈ ਐਦਾਂ ਦਾ ਕੇਸ ਵੀ ਹੋਰ ਵੀ ਸਾਹਮਣੇ ਆਇਆ ਜਿਹਦੇ ਵਿੱਚ ਤੁਸੀਂ ਮੂਹਰੇ ਹੋ ਕੇ ਆਪ ਮਦਦ ਕੀਤੀ ਹੈ?
ਹਾਂਜੀ, ਵੇਖੋ, ਮੈਨੂੰ ਤਾਂ ਲੱਗਦਾ ਵੀ ਅਸੀਂ ਡੇਲੀ ਵਾਂਗੂ ਹੀ ਕਿਸੇ ਨਾ ਕਿਸੇ ਦੀ ਹੈਲਪ ਲਾਜ਼ਮੀ ਕਰਦੇ ਹਾਂ, ਹਨਾ। ਉਹ ਡਰਾਈਵਰਾਂ ਨਾਲ ਕੁੱਟਮਾਰ, ਹਨਾ, ਉਹ ਚੀਜ਼ਾਂ ਇਹ ਲੋਕਾਂ ਨੂੰ ਸਮਝਣ ਦੀ ਲੋੜ ਆ। ਅਸੀਂ ਬੇਨਤੀ ਕਰਦੇ ਹਾਂ ਹੱਥ ਬੰਨ੍ਹ ਕੇ ਵੀ ਸਾਡੇ ਡਰਾਈਵਰ ਕੰਡਕਟਰ ਹੋਣਗੇ, ਚਲੋ ਇੱਕ ਦੋ ਪਰਸੈਂਟ ਵੀ ਜਿਹੜੇ ਰਫ ਡਰਾਈਵਰੀ ਕਰਦੇ ਆ, ਹਾਰਨ ਮਾਰਦੇ ਆ, ਤੇਜ਼ ਚਲਾਉਂਦੇ ਆ, ਕੱਟ ਮਾਰਦੇ ਆ, ਹੈਗੇ ਆ, ਮੰਨਦੇ ਆ ਇਹ ਚੀਜ਼ ਨੂੰ ਅਸੀਂ, ਪਰ ਜ਼ਿਆਦਾਤਰ ਜਿਹੜੇ ਡਰਾਈਵਰ ਆ ਸਿਆਣੇ ਆ, ਸੂਝਵਾਨ ਆ, ਕਿਸੇ ਨੂੰ ਤੰਗ ਨਹੀਂ ਕਰਨਾ ਚਾਹੁੰਦੇ। ਤੇ ਉਹਨਾਂ ਨਾਲ ਬਈ ਜੀ ਰੋਡ ਤੇ ਜਿਹੜਾ ਵੀ ਉਹ ਕੰਪਰੋ ਕਰਿਆ ਕਰੋ। ਜੇ ਮਾੜੀ ਮੋਟੀ ਕੋਈ ਗਲਤੀ ਹੋ ਵੀ ਜਾਂਦੀ ਆ ਤੇ ਇਹ ਨਹੀਂ ਵੀ ਉਹਨੂੰ ਟਾਕੀ ਚੋਂ ਡਿੱਗ ਕੇ, ਮਤਲਬ ਸਵਾਰੀਆਂ ਨਾਲ ਅੰਦਰੋਂ ਧੱਕਾ ਵੱਜਿਆ, ਬਾਹਰ ਡਿੱਗ ਪਏ, ਦੋ ਸਾਡੇ ਕੰਡਕਟਰਾਂ ਦੀ ਡੈਥ ਵੀ ਹੋਈ ਆ। ਪਰ ਲੋਕ ਇਹ ਚੀਜ਼ ਨੂੰ ਸਮਝਦੇ ਨਹੀਂ, ਉਹ ਸਿਰਫ ਇਹੀ ਸਮਝਦੇ ਆ ਵੀ ਡਰਾਈਵਰ ਕੰਡਕਟਰ ਜਾਣ ਕੇ ਨਹੀਂ ਚੜਾਉਂਦੇ, ਪਤਾ ਨਹੀਂ ਕੀ ਕੀ ਗੱਲਬਾਤ ਹੈ। ਵੀ ਵਧੀਆ ਡਿਊਟੀ ਕਰਨਾ ਚਾਹੁੰਦੇ ਆ, ਵੀ ਇਹ ਨਹੀਂ ਕਿ ਚਾਹੁੰਦੇ ਵੀ ਸਾਡਾ ਕਿਸੇ ਨਾਲ ਕੋਈ ਕਲੇਸ਼ ਹੋਵੇ। ਅਸੀਂ ਤਾਂ ਕਲੇਸ਼ ਤੋਂ ਡਰਦੇ ਰਹਿੰਦੇ ਆ ਵੀ ਅਸੀਂ ਤਾਂ ਸਗੋਂ ਹੈਂਡਲ ਕਰਦੇ, ਸਾਨੂੰ ਮਾੜਾ ਚੰਗਾ ਬੋਲ ਵੀ ਜਾਂਦਾ ਨਾ ਤੇ ਅਸੀਂ ਅੱਗੋਂ ਹੱਥ ਜੋੜ ਦਿੰਦੇ ਆ ਵੀ ਚੱਲ ਜਾ ਯਾਰ, ਕੋਈ ਗੱਲ ਨਹੀਂ। ਸਾਡੇ ਨਾਲ ਤਾਂ ਮਤਲਬ ਹਰੇਕ ਤਰ੍ਹਾਂ ਦੇ ਲੋਕ ਚੜ੍ਹਦੇ ਆ।
ਤੁਸੀਂ ਦੇਖ ਰਹੇ ਹੋ Host Punjab Tv ਤੇ ਮੈਂ ਹਾਂ ਅਰਵਿੰਦਰ ਸਿੰਘ। ਅੱਜ ਅਸੀਂ ਪੁੱਜੇ ਹਾਂ ਪਟਿਆਲਾ ਦੇ ਜਿਹੜਾ ਮੇਨ ਬੱਸ ਅੱਡਾ ਹੈ, ਉੱਥੇ ਇੱਕ ਵੱਖਰੀ ਮਿਸਾਲ ਜਿਹੜੀ ਹੈ ਡਰਾਈਵਰ ਤੇ ਕੰਡਕਟਰ ਨੇ ਪੇਸ਼ ਕੀਤੀ ਹੈ। ਸਾਨੂੰ ਵੀ ਜਦੋਂ ਪਤਾ ਲੱਗਿਆ ਤੇ ਵਾਕਈ ਬਣਦਾ ਸੀਗਾ ਕਿ ਇਸ ਗੱਲ ਨੂੰ ਜ਼ਾਹਿਰ ਕਰਨਾ ਚਾਹੀਦਾ ਲੋਕਾਂ ਕੋਲੇ, ਕਿਉਂਕਿ ਜਿਵੇਂ ਕਿ ਅਕਸਰ ਸੁਣਦੇ ਵੀ ਹਾਂ ਕਿ ਡਰਾਈਵਰ ਕੰਡਕਟਰਾਂ ਦੀਆਂ ਲੋਕ ਸ਼ਿਕਾਇਤਾਂ ਤਾਂ ਲੈ ਕੇ ਬਹੁਤ ਪਾਉਂਦੇ ਨੇ, ਪਰ ਜਦੋਂ ਤਾਰੀਫ ਹੁੰਦੀ ਆ ਉਦੋਂ ਨਹੀਂ ਕਿਤੇ ਉਹ ਗੱਲਾਂ ਕਰਦੇ ਵੀ ਇਹਨਾਂ ਨੇ ਇੱਕ ਵਿਲੱਖਣ ਜਿਹੜਾ ਕੰਮ ਕੀਤਾ ਹੈ। ਸੋ ਇਸੇ ਕਰਕੇ ਅੱਜ ਅਸੀਂ ਇਸ ਥਾਂ ਤੇ ਆਏ ਹਾਂ ਕਿ ਉਸ ਡਰਾਈਵਰ ਤੇ ਉਸ ਕੰਡਕਟਰ ਨਾਲ ਗੱਲਬਾਤ ਕੀਤੀ ਜਾਵੇ ਜਿਨ੍ਹਾਂ ਬਾਰੇ ਅਖਬਾਰਾਂ ਤੇ ਚੈਨਲਾਂ ਦੇ ਉੱਤੇ ਚਰਚੇ ਹੋ ਰਹੇ ਨੇ। ਸੋ ਆਓ ਮਿਲਵਾਉਂਦੇ ਹਾਂ ਜੀ। ਭਾਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਬੇਅੰਤ ਸਿੰਘ ਜੀ।
ਜੀ, ਤੇ ਤੁਹਾਡਾ ਨਾਮ ਕੀ ਹੈ ਜੀ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ। ਅਸੀਂ ਦੱਸ ਦਈਏ ਕਿ ਜਿਹੜੇ ਦੋ ਸ਼ਖਸ ਨੇ ਇਹਨਾਂ ਬਾਰੇ ਬਹੁਤ ਚਰਚਾਵਾਂ ਨੇ ਤੇ ਅਸੀਂ ਤਾਂ ਹੀ ਇਹਨਾਂ ਕੋਲ ਵਿਸ਼ੇਸ਼ ਤੌਰ ਤੇ ਪੁੱਜੇ ਹਾਂ। ਭਾਜੀ, ਸਭ ਤੋਂ ਪਹਿਲਾਂ ਅਸੀਂ ਉਸ ਕੰਮ ਲਈ ਕਾਬਿਲੇ ਤਾਰੀਫ ਕਰਦੇ ਹਾਂ, ਤੁਹਾਡਾ ਧੰਨਵਾਦ ਵੀ ਕਰਦੇ ਹਾਂ ਕਿ ਤੁਸੀਂ ਜੱਚਾ ਬੱਚਾ ਦੋਵਾਂ ਨੂੰ ਤੁਸੀਂ ਹਸਪਤਾਲ ਪਹੁੰਚਾਇਆ ਬਿਲਕੁਲ ਠੀਕ ਠਾਕ। ਇਹ ਪਰ ਇਹ ਵਾਕਿਆ ਜਿਹੜਾ ਹੋਇਆ ਕਿਵੇਂ ਸੀਗਾ, ਇਹਦੇ ਬਾਰੇ ਪਲੀਜ਼ ਦੱਸੋ।
ਇਹ ਸਾਹਿਬ ਜੀ ਸਭ ਰੱਬ ਦੀ ਰਜ਼ਾ 'ਚ ਹੁੰਦਾ ਹੈ। ਜਿਵੇਂ ਸਾਡੇ ਹਿੱਸੇ ਸੇਵਾ ਲਿਖੀ ਸੀਗੀ ਇਹ ਤੇ ਉਹ ਸਾਨੂੰ ਮਿਲੀ। ਜਿਵੇਂ ਕਿ ਅਸੀਂ ਇੱਥੋਂ ਡੇਲੀ ਦੀ ਰੁਟੀਨ ਆਪਣੀ, ਅਸੀਂ ਰਾਤ ਨੂੰ ਸਵਾ ਅੱਠ ਵਜੇ ਰਿਸ਼ੀਕੇਸ਼ ਨੂੰ ਚੱਲਦੇ ਹਾਂ ਤੇ ਉੱਥੋਂ ਫਿਰ ਰਿਸ਼ੀਕੇਸ਼ ਤੋਂ ਵਾਪਸ ਆਉਂਦੇ ਹਾਂ ਅਗਲੇ ਦਿਨ। ਤੇ ਉੱਥੋਂ ਵਾਪਸ ਆ ਰਹੇ ਸੀਗੇ ਤੇ ਅੰਬਾਲੇ ਤੋਂ ਸਾਡੇ ਨਾਲ ਲੇਡੀ ਚੜ੍ਹੀਆਂ, ਕੰਡਕਟਰ ਸਾਹਿਬ ਨੂੰ ਪਤਾ, ਪਿਛਲੀ ਤਾਕੀ ਚੜ੍ਹ ਕੇ ਨਾ ਪਿੱਛੇ ਬੈਠ ਗਏ ਉਹ। ਤੇ ਜਦੋਂ ਉੱਥੋਂ ਗੱਡੀ ਚੱਲ ਕੇ ਆਪਣਾ ਕਾਲਕਾ ਚੌਂਕ ਤੋਂ ਸਵਾਰੀਆਂ ਚੱਕੀਆਂ, ਫਿਰ ਅਸੀਂ ਉੱਥੋਂ ਬੱਸ ਜਦੋਂ ਚਲਾਈ ਤਾਂ ਪਿੱਛੇ ਸਾਨੂੰ ਰੌਲਾ ਸੁਣਨ ਦੀ ਆਵਾਜ਼ ਆਈ। ਮਤਲਬ ਮੈਨੂੰ ਵੀ ਪਤਾ ਲੱਗਿਆ ਵੀ ਪਿੱਛੇ ਲੇਡੀਜ਼ ਰੌਲਾ ਪਾ ਰਹੀਆਂ ਨੇ, ਜਾਣੀ ਕਿ ਉਹਨੂੰ ਦਰਦ ਉੱਠੀ ਜਦੋਂ, ਤੇ ਅਸੀਂ ਇਹ ਬੱਸ ਰੋਕੀ ਤੇ ਫਿਰ ਪਤਾ ਲੱਗਿਆ ਵੀ ਲੇਡੀਜ਼ ਕਹਿ ਰਹੀਆਂ ਸੀ ਵੀ ਅਹ ਜਿਹੜਾ ਲੇਡੀਜ਼ ਪ੍ਰੈਗਨੈਂਟ ਹੈ, ਵੀ ਉਹਨੂੰ ਦਰਦ ਹੋ ਰਹੀ ਹੈ, ਵੀ ਇੱਦਾਂ ਕਰਕੇ ਪ੍ਰੋਬਲਮ 'ਚ ਹੈ। ਫਿਰ ਕੰਡਕਟਰ ਸਾਹਿਬ ਨੇ ਵਿਸਲ ਮਾਰੀ, ਆਪਾਂ ਬੱਸ ਰੋਕ ਕੇ ਸਾਈਡ ਤੇ ਲਾ ਕੇ ਤੇ ਜਿਹੜੇ ਜੈਂਟਸ ਸੀਗੇ, ਹੁਣ ਪਹਿਲੀ ਗੱਲ ਤਾਂ ਵੇਖੋ ਇਹੋ ਜਿਹੀ ਸਿਚੁਏਸ਼ਨ ਕਦੇ ਆਈ ਨਹੀਂ ਆਪਣੇ ਕੋਲ, ਹਨਾ? ਹੁਣ ਤਾਂ ਆਪਾਂ ਬਥੇਰੇ ਮਸਲੇ ਹੈਂਡਲ ਕਰਦੇ ਆ। ਤੇ ਫਿਰ ਅਸੀਂ ਇਹ ਸੋਚਿਆ ਵੀ ਹੁਣ ਵਿੱਚ ਸਵਾਰੀਆਂ ਵੀ ਨੇ, ਕਿਉਂਕਿ ਸਵਾਰੀ ਨੂੰ ਕਾਹਲੀ ਹੁੰਦੀ ਹੈ ਹਰੇਕ ਨੂੰ, ਹਰੇਕ ਸਵਾਰੀ ਪੁੱਛਦੀ ਆ ਵੀ ਹਾਂਜੀ ਕਿੰਨੇ ਵਜੇ ਬੱਸ ਪਹੁੰਚੇਗੀ, ਕਾਹਲੀ ਹੁੰਦੀ ਹੈ ਨਾ। ਫਿਰ ਇਹ ਸਿਚੁਏਸ਼ਨ ਇਹੋ ਜਿਹੀ ਵੀ ਨਾ ਸਾਡੇ ਕੋਲ ਕੋਈ ਹੱਲ ਸੀਗਾ ਕਿ ਅਸੀਂ ਹਸਪੀਟਲ ਵੀ ਲੈ ਕੇ ਜਾਣਾ ਸੀ ਸਵਾਰੀ ਨੂੰ, ਉਤਾਰ ਸਕਦੇ ਨਹੀਂ ਸੀਗੇ ਰਸਤੇ 'ਚ, ਹਨਾ? ਫਿਰ ਅਸੀਂ ਸੋਚ ਕੇ ਇਹ ਗੱਲ ਤੇ ਜਿਹੜੇ ਜੈਂਟਸ ਸੀਗੇ ਉਹਨਾਂ ਨੂੰ ਅਸੀਂ ਥੱਲੇ ਉਤਾਰਿਆ ਵੀ ਚਲੋ ਜਿਹੜੀਆਂ ਲੇਡੀਜ਼ ਸੀਗੀਆਂ, ਉਹ ਲੇਡੀਜ਼ ਬਹੁਤ ਸਿਆਣੀਆਂ ਸੀਗੀਆਂ ਆਪਣੇ Punjab ਦੀਆਂ, ਤੇ ਜਿਹੜੀ ਉਹ ਪ੍ਰੈਗਨੈਂਟ ਲੇਡੀ ਸੀ ਉਹ ਸੀਗੀ ਪ੍ਰਵਾਸੀ। ਤੇ ਚਲੋ ਉਹ ਸ- ਜਿਹੜੀਆਂ ਸਵਾਰੀਆਂ ਸੀ ਉਹਨਾਂ ਨੇ ਸਾਡੇ ਨਾਲ ਕੰਪਰੋ ਕਰਕੇ ਜੈਂਟਸ ਥੱਲੇ ਉਤਰ ਕੇ, ਵਿਚਾਰੇ ਵਧੀਆ ਸੀਗੇ ਬੰਦੇ, ਤੇ ਜਿਹੜੀਆਂ ਲੇਡੀਜ਼ ਸੀਗੇ ਉਹਨਾਂ ਨੇ ਆਪਣਾ ਉਹਨਾਂ ਦਾ ਜੋ ਫਸਟ ਏਡ ਹੁੰਦੀ ਹੈ, ਜੋ ਪਤਾ ਹੀ ਹੁੰਦਾ ਲੇਡੀਜ਼ ਨੂੰ, ਤੇ ਉਹ ਉਹਨਾਂ ਨੇ ਮਤਲਬ ਇਲਾਜ ਸ਼ੁਰੂ ਕੀਤਾ ਤੇ ਅਸੀਂ ਐਂਬੂਲੈਂਸ ਨੂੰ ਬੁਲਾਉਣ ਦੀ ਜਿਹੜੀ ਆਪਣਾ ਕੋਸ਼ਿਸ਼ ਕਰਨ ਲੱਗੇ। ਚਲੋ ਜੀ ਅਸੀਂ ਅਹ, ਘਰ ਸੀਗਾ ਸਾਹਮਣੇ ਮੰਜੀ ਸਾਹਿਬ ਨਾ, ਉੱਥੇ ਐਂਬੂਲੈਂਸ ਖੜੀ ਸੀ ਇੱਕ, ਉਹ ਕਿਸੇ ਮਰੀਜ਼ ਨੂੰ ਲੈਣ ਵਾਸਤੇ ਆਈ ਸੀਗੀ। ਅਸੀਂ ਉਹਨੂੰ ਵੇਖ ਕੇ ਬੱਸ ਰੋਕੀ ਸੀ। ਅਸੀਂ ਜਦੋਂ ਦਰਵਾਜ਼ਾ ਖੜਕਾਇਆ ਤਾਂ ਉੱਥੋਂ ਅੰਦਰੋਂ ਨਿਕਲੇ ਜਿਹੜੇ ਉਹ ਘਰ ਵਾਲੇ ਸੀਗੇ, ਉਹ ਲੇਡੀਜ਼ ਵੀ ਨਿਕਲ ਆਈਆਂ। ਉਹਨਾਂ ਨੇ ਦੇਖਿਆ ਵੀ ਆਹ ਕੇਸ ਹੈ, ਉਹਨਾਂ ਨੇ ਵੀ ਸਾਡੀ ਮਤਲਬ ਫੁੱਲ ਹੈਲਪ ਕਰੀ ਆ। ਐਂਬੂਲੈਂਸ ਆਈ, ਐਂਬੂਲੈਂਸ ਵਾਲੇ ਵੀ ਵੀਰ ਵਧੀਆ ਸੀਗੇ। ਉਹਨਾਂ ਨੇ ਆਪਣਾ ਜੋ ਵੀ ਹੈਗਾ ਸੀਗਾ, ਜੋ ਕੱਪੜਾ ਲੀੜਾ ਹੁੰਦਾ, ਪੋਲੀਥੀਨ ਵਗੈਰਾ ਉਹ ਹੁੰਦਾ ਹੀ ਐਂਬੂਲੈਂਸ ਦੇ ਵਿੱਚ, ਉਹ ਫਸਟ ਏਡ ਫਿਰ ਉਹਨਾਂ ਨੇ ਵੀ ਨਾਲ ਹੋ ਕੇ ਜੋ ਦਵਾਇਆ। ਤੇ ਉਸ ਤੋਂ ਪਹਿਲਾਂ ਜੋ ਸਵਾਰੀਆਂ ਨੇ ਬੱਚੇ ਨੂੰ ਜਨਮ ਦਵਾਤਾ ਸੀਗਾ।
ਸੁਣਦਾ, ਅਕਸਰ ਲੋਕ ਵੀ ਸੁਣਦੇ ਨੇ, ਮੈਂ ਇਕੱਲੇ ਦੀ ਗੱਲ ਨਹੀਂ, ਪਰ ਅਕਸਰ ਤਾਂ ਲੋਕ ਡਰਾਈਵਰਾਂ ਜਾਂ ਕੰਡਕਟਰ ਦੀਆਂ ਸ਼ਿਕਾਇਤਾਂ ਹੀ ਕਰਦੇ ਨੇ। ਪਰ ਐਡਾ ਵੱਡਾ ਕੰਮ ਕਰਨ ਦੇ ਜਦੋਂ ਹੋ ਰਿਹਾ ਸੀ ਤਾਂ ਡਰਾਈਵਰ ਤਾਂ ਜਿਹੜਾ ਆਪਣਾ ਮਸਤ ਹੁੰਦਾ ਡਰਾਈਵਿੰਗ ਦੇ ਵਿੱਚ, ਤੁਹਾਡਾ ਧਿਆਨ ਕਿਵੇਂ ਜਾਂਦਾ ਉਸ ਗੱਲ ਵਾਲੇ ਪਾਸੇ?
ਸਰ ਧਿਆਨ ਜਦੋਂ ਅੱਡੇ ਤੋਂ ਬੱਸ ਚੱਲੀ ਹੈ, ਸਲੋ ਹੀ ਸੀਗੀ। ਪਿੱਛੇ ਜਦੋਂ ਸਵਾਰੀਆਂ ਦਾ ਰੌਲਾ ਪਿਆ ਨਾ, ਜਦੋਂ ਦਰਦ ਹੋਇਆ, ਉਹਨਾਂ ਨੇ ਰੌਲਾ ਪਾਇਆ ਵੀ ਇਦਾਂ ਕਰਕੇ, ਮੈਨੂੰ ਤਾਂ ਐਂ ਲੱਗਿਆ ਵੀ ਸ਼ਾਇਦ ਕੋਈ ਸਵਾਰੀ ਕੋਈ ਨੀਚੇ ਨਾ ਰਹਿ ਗਈ ਹੋਵੇ ਜਾਂ ਗਿਰ ਗਈ ਹੋਵੇ ਜਾਂ ਕਿਸੇ ਦੀ ਕੋਈ ਸਵਾਰੀ ਪਿੱਛੇ ਰਹਿ ਗਈ ਹੈ। ਫਿਰ ਕੰਡਕਟਰ ਸਾਹਿਬ ਨੇ ਜਾ ਕੇ ਦੇਖਿਆ ਤੇ ਇਹ ਕਹਿੰਦੇ ਵੀ ਇਦਾਂ ਕਰਕੇ ਵੀ ਲੇਡੀਜ਼ ਜ਼ਿਆਦਾ ਪ੍ਰੋਬਲਮ 'ਚ ਹੈ, ਵੀ ਆਪਾਂ ਕੋਈ ਹੱਲ ਕਰੀਏ। ਫਿਰ ਅਸੀਂ ਬੱਸ ਉੱਥੇ ਫੌਰੀ ਤੌਰ ਤੇ ਸਾਈਡ ਤੇ ਲਾ ਕੇ ਤੇ ਜੋ ਆਪਣਾ ਸਵਾਰੀਆਂ ਨੂੰ ਕਿਹਾ ਵੀ ਤੁਸੀਂ ਇਹਨਾਂ ਦਾ ਲੇਡੀਜ਼ ਨੂੰ ਵੀ ਤੁਸੀਂ ਇਹਨਾਂ ਦਾ ਦੇਖੋ ਕੀ ਹੈ, ਹੁਣ ਅਸੀਂ ਤਾਂ ਜਾ ਨਹੀਂ ਸੀ ਸਕਦੇ। ਤੇ ਜਿਹੜੇ ਜੈਂਟਸ ਸੀਗੇ ਉਹ ਵਿਚਾਰੇ ਥੱਲੇ ਉਤਰ ਗਏ ਸਾਡੇ ਕਹਿਣ ਤੇ।
ਤੇ ਜਿਹੜੀਆਂ ਸਵਾਰੀਆਂ ਸੀ ਬੱਸ ਦੇ ਵਿੱਚ, ਅਸੀਂ ਤਾਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਕਿਸੇ ਨੇ ਕੋਈ ਕਾਹਲੀ ਨਹੀਂ ਕਰੀ। ਉਹ ਲੇਡੀਜ਼ ਸੀਗੀਆਂ ਸਾਰੀਆਂ ਵਿਚਾਰੀਆਂ, ਉਹਨਾਂ ਨੇ ਮਤਲਬ ਸਾਰੀਆਂ ਨੇ ਰਲ ਕੇ ਜੋ ਵੀ ਜਿੰਨਾ ਕੁ ਕਿਸੇ ਨੂੰ ਨੌਲੇਜ ਸੀਗੀ, ਉਹਨਾਂ ਕੁ ਉਹਨਾਂ ਨੇ ਉਹਨਾਂ ਦੀ ਹੈਲਪ ਕੀਤੀ ਤੇ ਐਂਬੂਲੈਂਸ ਦੇ ਆਉਣ ਤੋਂ ਪਹਿਲਾਂ ਮਤਲਬ ਬੱਚੇ ਨੇ ਜਨਮ ਲੈ ਲਿਆ ਸੀਗਾ ਬੱਸ ਦੇ ਵਿੱਚ।
ਕੰਡਕਟਰ ਸਾਹਿਬ, ਤੁਹਾਨੂੰ ਪੁੱਛਣਾ ਚਾਹਾਂਗੇ ਕਿ ਅਕਸਰ ਤੁਹਾਡੀ ਡਿਊਟੀ ਆਪਸ ਦੇ ਵਿੱਚ ਜਿਹੜੀ ਜੋੜੀ ਹੈ, ਇਹ ਲਗਾਤਾਰ ਇੱਕੋ ਹੀ ਚੱਲਦੀ ਹੈ ਜਾਂ ਆਮ ਤੌਰ ਤੇ ਬਦਲਦੀ ਰਹਿੰਦੀ ਹੈ ਡਿਊਟੀ?
ਨਹੀਂ, ਅਸੀਂ ਲਗਾਤਾਰ ਪੱਕੇ ਚੱਲ ਰਹੇ ਹਾਂ ਜੀ, ਦੋਵੇਂ ਕੰਡਕਟਰ ਡਰਾਈਵਰ। ਤੇ ਮੰਨ ਲਓ ਜਦੋਂ ਇਹ ਮਸਲਾ ਹੋਇਆ ਤੇ ਅਸੀਂ ਅੰਬਾਲਾ ਕੈਂਟ ਤੋਂ ਚੱਲੇ ਆ ਤੇ ਉਹ ਆਪਣਾ ਅੰਬਾਲਾ ਸ਼ਹਿਰ ਤੋਂ ਗੱਡੀ ਦੁਬਾਰੇ ਸਵਾਰੀ ਲੈ ਕੇ ਚੱਲੀ ਆ ਤੇ ਮੰਜੀ ਸਾਹਿਬ ਦੇ ਕੋਲ ਆ ਕੇ ਇਹ ਲੇਡੀ ਦਾ ਜਿਹੜਾ ਸਾਨੂੰ ਪਿੱਛੋਂ ਆਵਾਜ਼ ਆਈ ਤੇ ਅਸੀਂ ਇੱਕਦਮ ਮੈਂ ਡਰਾਈਵਰ ਸਾਹਿਬ ਕੋਲ ਆਇਆ ਤੇ ਮੈਂ ਕਿਹਾ ਜੀ ਇਹ ਕਰਕੇ ਇਸ ਤਰ੍ਹਾਂ ਮਸਲਾ ਹੈ। ਚਲੋ ਅਸੀਂ ਨੇ ਗੱਡੀ ਸਾਈਡ ਤੇ ਲਾਈ ਉਹ ਦੇਖਿਆ ਮਾਹੌਲ, ਫਿਰ ਅਸੀਂ ਲੇਡੀ ਸਵਾਰੀਆਂ ਨੂੰ ਕਿਹਾ ਵੀ ਤੁਸੀਂ ਸੰਭਾਲ ਕਰੋ ਤੇ ਅਸੀਂ ਜੈਂਟਸ ਨੂੰ ਥੱਲੇ ਉਤਾਰਤਾ। ਤੇ ਉਸ ਤੋਂ ਬਾਅਦ ਨਾਲ ਹੀ ਅਸੀਂ ਲਵੇ ਘਰ ਸੀਗੇ, ਉਹਨਾਂ ਨੂੰ ਬੁਲਾਇਆ ਘਰ ਵਾਲਿਆਂ ਨੂੰ, ਠੀਕ ਆ ਜੀ। ਉਸ ਤੋਂ ਬਾਅਦ ਉਹਨਾਂ ਨੇ ਸਾਰਾ ਪ੍ਰੋਸੈਸ ਮੰਨ ਲਓ ਜਿਹੜਾ ਲੇਡੀ ਨੇ ਸੰਭਾਲ ਲਿਆ ਤੇ ਐਂਬੂਲੈਂਸ ਨੂੰ ਬੁਲਾਇਆ ਅਸੀਂ ਨੇ ਤੇ ਮੌਕੇ ਤੇ ਐਂਬੂਲੈਂਸ ਡਾਕਟਰ ਸਾਹਿਬ ਸਾਰੇ ਆ ਗਏ ਸੀਗੇ। ਚਲੋ ਲੇਡੀ ਨੇ ਬੱਚੇ ਨੂੰ ਜਨਮ ਦੇ ਦਿੱਤਾ ਦੇ ਦਿੱਤਾ ਸੀ ਬੱਸ ਦੇ ਵਿੱਚ ਤੇ ਉਹਨਾਂ ਨੇ ਸਾਰਾ ਸੰਭਾਲ ਕੀਤਾ ਜੀ, ਬਹੁਤ ਵਧੀਆ ਸਾਰਾ ਸਿਸਟਮ, ਬੱਚਾ ਬੱਚਾ ਸਾਰੇ ਦੋਨੋਂ ਠੀਕ ਸੀਗੇ। ਉਸ ਤੋਂ ਬਾਅਦ ਐਂਬੂਲੈਂਸ ਲੈ ਕੇ ਉਹਨੂੰ ਹਸਪੀਟਲ ਚਲੇ ਗਏ ਜੀ, ਸ਼ਾਮ ਨੂੰ ਉਹਨਾਂ ਨੂੰ ਘਰੇ ਪਹੁੰਚਾ ਦਿੱਤਾ ਸੀਗਾ ਜੀ।
ਕੀ ਲੱਗਦਾ ਸੀ ਕਿ ਕਿ ਉਹ ਬੜਾ ਨਾਜ਼ੁਕ ਟਾਈਮ ਸੀ, ਸ਼ਾਇਦ ਉਸ ਜੇ ਉਸ ਟਾਈਮ ਨਿੱਕੀ ਜਿਹੀ ਵੀ ਗਲਤੀ ਹੋ ਜਾਂਦੀ ਤਾਂ ਕੋਈ ਵੱਡਾ ਨੁਕਸਾਨ ਹੋ ਜਾਂਦਾ, ਤਾਂ ਕਿਉਂਕਿ ਇੱਕ ਬੱਚੇ ਨੂੰ ਆਸ ਨੂੰ ਲੈ ਕੇ ਹਰ ਦੁਨੀਆ ਦਾ ਜਿਹੜਾ ਸ਼ਖਸ ਹੈ ਉਹਨੂੰ ਲੋੜ ਹੁੰਦੀ ਹੈ ਵੀ ਘਰ ਦੇ ਵਿੱਚ ਕਿੰਨਾ ਜਿਹੜਾ ਜੱਚਾ ਬੱਚਾ ਹੋਣਾ ਚਾਹੀਦਾ, ਤੇ ਲੱਗਦਾ ਸੀ ਵੀ ਉੱਥੇ ਕਿਤੇ ਕੋਈ ਕਮੀ ਜੇ ਰਹਿ ਜਾਂਦੀ ਤਾਂ ਕੋਈ ਵੱਡਾ ਨੁਕਸਾਨ ਹੋ ਸਕਦਾ ਸੀ, ਤੇ ਉਹਨੂੰ ਬੜੇ ਸੂਝਵਾਨ ਤਰੀਕੇ ਨਾਲ ਤੁਸੀਂ ਸਾਂਭਿਆ। ਕੀ ਲੱਗਦਾ ਕਿ ਉਦੋਂ ਕੁਝ ਡਰ ਵੀ ਸੀ ਮਨ ਦੇ ਵਿੱਚ?
ਹਾਂਜੀ ਹਾਂਜੀ, ਡਰ ਤਾਂ ਹੁੰਦੀ ਆ ਜੀ। ਦੇਖੋ ਇਹ ਕ੍ਰਿਟੀਕਲ ਕੇਸ ਆ ਨਾ, ਇਹਦੇ ਵਿੱਚ ਬਹੁਤ ਪ੍ਰੋਬਲਮ ਆਉਂਦੀਆਂ ਨੇ। ਇੱਕ ਤਾਂ ਆਪਾਂ ਨੂੰ ਇਹਨਾਂ ਚੀਜ਼ਾਂ ਬਾਰੇ ਨੌਲੇਜ ਨਹੀਂ ਹੁੰਦੀ ਨਾ, ਲੇਡੀ ਨੂੰ ਸਾਰਾ ਪਤਾ ਹੁੰਦਾ ਹੈ। ਇਸ ਲਈ ਅਸੀਂ ਨੇ ਚਲੋ ਬਹੁਤ ਸੂਝ-ਬੂਝ ਨਾਲ ਜੀ ਸਾਰਾ ਸਿਸਟਮ ਦੇਖੋ ਹੈਂਡਲ ਕੀਤਾ, ਸਾਰਾ ਬਹੁਤ ਵਧੀਆ ਹੋਇਆ ਜੀ। ਪਰਮਾਤਮਾ ਦੀ ਕਿਰਪਾ ਨਾਲ ਸਾਰਾ ਬੱਚਾ ਬੱਚਾ ਸਭ ਠੀਕ ਦੋਨੋਂ। ਬਾਕੀ ਲੇਡੀਜ਼ ਸਾਰਿਆਂ ਨੇ ਬਹੁਤ ਮਦਦ ਕੀਤੀ, ਲਵੇ ਮੁਹੱਲੇ ਵਾਲਿਆਂ ਨੇ ਬਹੁਤ ਸਾਡੀ ਮਦਦ ਕੀਤੀ। ਚਲੋ ਡਾਕਟਰ ਸਾਹਿਬਾਂ ਨੇ ਉਹਨਾਂ ਨੇ ਬਹੁਤ ਵਧੀਆ ਜੀ ਸਾਰਾ ਸਿਸਟਮ ਸੰਭਾਲਿਆ, ਸਾਰਾ ਬਹੁਤ ਵਧੀਆ ਠੀਕ ਠਾਕ ਜੀ ਸਾਰਾ ਕੁਝ।
ਇੱਕ ਗੱਲ ਪੁੱਛਣਾ ਚਾਹਾਂਗਾ ਕਿ ਅਕਸਰ ਜਿਹੜੀਆਂ ਆਪਾਂ ਆਮ ਤੌਰ ਤੇ ਸੁਣਦੇ ਹਾਂ ਕਿ ਲੋਕ ਸ਼ਿਕਾਇਤਾਂ ਹੀ ਲੈ ਕੇ ਦਫ਼ਤਰਾਂ ਦੇ ਵਿੱਚ ਪਹੁੰਚਦੇ ਨੇ ਕਿ ਡਰਾਈਵਰ ਨੇ ਬੱਸ ਨਹੀਂ ਰੋਕੀ ਜਾਂ ਡਰਾਈਵਰ ਨੇ ਤੇਜ਼ ਭਜਾ ਲਈ, ਕੀ ਲੱਗਦਾ ਹੈ ਕਿ ਇਹ ਗੱਲ ਸਹੀ ਹੈ ਜਾਂ ਆਮ ਤੌਰ ਤੇ ਕੁਝ ਭਰਾਵਾਂ ਦੀਆਂ ਗਲਤੀਆਂ ਵਾਕਈ ਹੁੰਦੀਆਂ ਕਿ ਸ਼ਾਇਦ ਲੋਕਾਂ ਦੀ ਕਿਤੇ ਨਾ ਕਿਤੇ ਮਿਸਅੰਡਰਸਟੈਂਡਿੰਗ ਹੈ ਡਰਾਈਵਰ ਕੰਡਕਟਰ ਨਾਲ ਰਹਿੰਦੀ ਹੈ?
ਨਹੀਂ ਜੀ, ਵੇਖੋ ਪਹਿਲੀ ਗੱਲ ਤੇ ਇਹ ਹੈ ਵੀ ਅਸੀਂ ਇਹੋ ਜਿਹੀ ਡਿਊਟੀ ਕਰ ਰਹੇ ਹਾਂ ਵੀ ਜਿਹਦੇ ਵਿੱਚ ਸਾਰਾ ਦਿਨ ਅਸੀਂ ਤਣਾਅਪੂਰਨ ਮਤਲਬ ਪ੍ਰੈਸ਼ਰ ਦੇ ਵਿੱਚ ਰਹਿੰਦੇ ਹਾਂ ਤੇ ਸਵਾਰੀਆਂ ਨੂੰ ਅਸੀਂ ਹਰੇਕ ਅੱਡੇ ਤੇ ਲਾਹੁਣਾ ਚੜਾਉਣਾ, ਬਾਕੀ ਬੱਸਾਂ ਭਰੀਆਂ ਰਹਿੰਦੀਆਂ ਨੇ ਜੀ ਜ਼ਿਆਦਾ, ਆਧਾਰ ਕਾਰਡ ਮਤਲਬ ਹੋਣ ਕਰਕੇ ਸਰਕਾਰ ਨੇ, ਤੇ ਲੇਡੀ ਸਵਾਰੀਆਂ ਬਹੁਤ ਜ਼ਿਆਦਾ ਹੁੰਦੀਆਂ ਨੇ, ਬੱਸਾਂ ਭਰ ਜਾਂਦੀਆਂ ਨੇ। ਫਿਰ ਦੂਜਾ ਨੰਬਰ ਇਹ ਆ ਵੀ ਜੇ ਆਪਾਂ ਕੋਈ ਸਵਾਰੀ ਰਹਿ ਜਾਂਦੀ ਹੈ ਅੱਡੇ ਤੇ ਹਨਾ, ਮੰਨ ਲਓ ਬੱਸ ਭਰ ਗਈ, ਆਪਾਂ ਸਵਾਰੀ ਨੂੰ ਚੜਨ ਲੱਗੇ ਜਾਂ ਡਿੱਗ ਗਈ, ਪੈਰ ਚਲ ਗਿਆ, ਇਹੋ ਜਿਹੇ ਹਾਦਸੇ ਬਹੁਤ ਜ਼ਿਆਦਾ ਹੋਏ ਆ। ਤੇ ਜਦੋਂ ਸਵਾਰੀ ਡਿੱਗ ਜਾਂਦੀ ਤਾਂ ਉਹਦਾ ਇਲਜ਼ਾਮ ਡਰਾਈਵਰ ਕੰਡਕਟਰ ਤੇ ਹੀ ਆਉਂਦਾ ਹਨਾ। ਇਸ ਕਰਕੇ ਮੈਨੇਜਮੈਂਟ ਵੱਲੋਂ ਕਿਹਾ ਜਾਂਦਾ ਵੀ ਤੁਸੀਂ ਸਵਾਰੀਆਂ ਲਾਹੋ ਚੜਾਓ, ਯਕੀਨੀ ਬਣਾਓ, ਬਣਾਉਂਦੇ ਆ ਚਲੋ ਜਿੰਨਾ ਸ- ਸਾਡੇ ਤੋਂ ਹੋ ਸਕਦਾ, ਪਰ ਜਦੋਂ ਅਸੀਂ ਨਹੀਂ ਕਿਸੇ ਨੂੰ ਚੜਾਉਂਦੇ ਹਨਾ ਤਾਂ ਫਿਰ ਲੋਕ ਸਵਾ- ਸ਼ਿਕਾਇਤਾਂ ਲੈ ਕੇ ਤੇ ਉਹ ਵੀ ਆਪਣੀ ਜਗ੍ਹਾ ਸਹੀ ਨੇ ਵੀ ਡਰਾਈਵਰ ਨੇ ਬੱਸ ਨਹੀਂ ਰੋਕੀ, ਪਤਾ ਨਹੀਂ ਜਾਣ ਕੇ ਨਹੀਂ ਰੋਕੀ ਹਨਾ। ਸਾਨੂੰ ਇਹ ਹੁੰਦਾ ਵੀ ਕਿਸੇ ਦੇ ਸੱਟ ਫੇਟ ਨਾ ਵੱਜ ਜਾਏ, ਚਲੋ ਬੱਸ ਤਾਂ ਇਹ ਲੰਘ ਜੂ, ਕੋਈ ਹੋਰ ਆ ਜਾਏਗੀ ਹਨਾ, ਵੀ ਕਿਸੇ ਦੇ ਸੱਟ ਫੇਟ ਨਾ ਲੱਗ ਜੇ, ਜਾਨੀ ਨੁਕਸਾਨ ਨਾ ਹੋ ਜੇ।
ਇਸੇ ਭੀੜ ਦੇ ਵਿੱਚ ਸਾਡੇ ਦੋ ਕਨੈਕਟਰਾਂ ਦੀ ਵੀ ਜਾਨ ਚਲੀ ਗਈ ਇਸੇ ਟਾਕੀ ਚੋਂ ਡਿੱਗ ਕੇ, ਮਤਲਬ ਸਵਾਰੀਆਂ ਨਾਲ ਅੰਦਰੋਂ ਧੱਕਾ ਵੱਜਿਆ, ਬਾਹਰ ਡਿੱਗ ਪਏ, ਦੋ ਸਾਡੇ ਕਨੈਕਟਰਾਂ ਦੀ ਡੈਥ ਵੀ ਹੋਈ ਹੈ। ਪਰ ਲੋਕ ਇਹ ਚੀਜ਼ ਨੂੰ ਸਮਝਦੇ ਨਹੀਂ, ਉਹ ਸਿਰਫ ਇਹੀ ਸਮਝਦੇ ਆ ਵੀ ਡਰਾਈਵਰ ਕਨੈਕਟਰ ਜਾਣ ਕੇ ਨਹੀਂ ਚੜਾਉਂਦੇ, ਪਤਾ ਨਹੀਂ ਕੀ ਕੀ ਗੱਲਬਾਤ ਹੈ, ਇਦਾਂ ਦੀ ਗੱਲ ਹੈ ਜੀ। ਬਾਕੀ ਅਸੀਂ ਆਪਣੇ ਵੱਲੋਂ ਮਤਲਬ ਸਾਰੇ ਜਿੰਨੇ ਵਰਕਰ ਆ ਸਾਡੇ ਸੂਝਵਾਨ ਆ ਵੀ ਵਧੀਆ ਡਿਊਟੀ ਕਰਨਾ ਚਾਹੁੰਦੇ ਆ, ਵੀ ਇਹ ਨਹੀਂ ਕਿ ਚਾਹੁੰਦੇ ਵੀ ਸਾਡਾ ਕਿਸੇ ਨਾਲ ਕੋਈ ਕਲੇਸ਼ ਹੋਵੇ। ਅਸੀਂ ਤਾਂ ਕਲੇਸ਼ ਤੋਂ ਡਰਦੇ ਰਹਿੰਦੇ ਆ ਵੀ ਅਸੀਂ ਤਾਂ ਸਗੋਂ ਹੈਂਡਲ ਕਰਦੇ, ਸਾਨੂੰ ਮਾੜਾ ਚੰਗਾ ਬੋਲ ਵੀ ਜਾਂਦਾ ਨਾ ਤੇ ਅਸੀਂ ਅੱਗੋਂ ਹੱਥ ਜੋੜ ਦਿੰਦੇ ਆ ਵੀ ਚੱਲ ਜਾ ਯਾਰ ਕੋਈ ਗੱਲ ਨਹੀਂ, ਸਾਡੇ ਨਾਲ ਤਾਂ ਮਤਲਬ ਹਰੇਕ ਤਰ੍ਹਾਂ ਦੇ ਲੋਕ ਚੜ੍ਹਦੇ ਆ।
ਮੈਂ ਨਾ ਇੱਕ ਥੋੜੀ ਦੇਰ ਪਹਿਲਾਂ ਇੱਕ ਕੰਡਕਟਰ ਡਰਾਈਵਰ ਨਾਲ ਗੱਲ ਕਰ ਰਿਹਾ ਸੀ, ਉਹ ਕਹਿੰਦੇ ਵੀ ਜਦੋਂ ਸਾਡੀ ਕਿਤੇ ਸ਼ਿਕਾਇਤ ਲੱਗਦੀ ਹੈ ਨਾ, ਅਸੀਂ ਗਲਤੀ ਵੀ ਨਹੀਂ ਕੀਤੀ ਹੁੰਦੀ, ਕਿਉਂਕਿ ਅਸੀਂ ਆਪਣੇ ਵੱਲੋਂ ਚੰਗੀ ਡਿਊਟੀ ਦੇਣ ਦੀ ਪੂਰੀ ਕੋਸ਼ਿਸ਼ ਹੁੰਦੀ ਹੈ, ਪਰ ਜਦੋਂ ਸ਼ਿਕਾਇਤ ਲੱਗਦੀ ਹੈ ਤਾਂ ਜਦੋਂ ਅਸੀਂ ਸਵੇਰੇ ਗੱਡੀ ਦੇ ਉੱਤੇ ਡਰਾਈਵਿੰਗ ਸੀਟ ਦੇ ਉੱਤੇ ਬਹਿੰਦੇ ਹਾਂ ਤਾਂ ਸਾਡਾ ਮਨ ਟੁੱਟਿਆ ਹੁੰਦਾ, ਕਿਉਂਕਿ ਸਾਡੀ ਸ਼ਿਕਾਇਤ ਮੁੱਖ ਦਫ਼ਤਰ ਵਿਖੇ ਪਹੁੰਚੀ ਹੁੰਦੀ ਹੈ। ਫਿਰ ਕਿਤੇ ਨਾ ਕਿਤੇ ਉਦੋਂ ਕਿੱਦਾਂ ਦਾ ਮਹਿਸੂਸ ਹੁੰਦਾ ਵੀ ਡਿਊਟੀ ਕਰਨ ਵੇਲੇ ਵੀ ਕੀ ਲੋਕੀ ਜਾਣਬੁੱਝ ਕੇ ਵੀ ਕੁਛ ਇੱਦਾਂ ਦੀਆਂ ਚੀਜ਼ਾਂ ਕਰਦੇ ਨੇ ਵੀ ਜਿਹਦੇ ਨਾਲ ਇੱਦਾਂ ਮਨ ਟੁੱਟਦਾ ਡਿਊਟੀ ਕਰਨ ਵੇਲੇ?
ਦੇਖੋ ਜੀ, ਲੋਕ ਨਾ ਵਿੱਚ ਪਬਲਿਕ ਦੇਖੋ ਚੰਗੇ ਬਹੁਤ ਨੇ, ਵਿੱਚ ਹੁੰਦੇ ਵੀ ਆ। ਦੇਖੋ ਨਾ ਮਤਲਬ ਪਲ ਪੱਕ ਕੋਈ ਅਸੀਂ ਕੈਂਟਰ ਡਰਾਈਵਰ ਘਰੋਂ ਸਵੇਰੇ ਚੱਲਦੇ ਸੀ, ਪਰਮਾਤਮਾ ਨਾਮ ਲੈ ਕੇ ਚੱਲਦੇ ਆ ਵੀ ਸਾਰਾ ਦਿਨ ਵਧੀਆ ਹਨਾ, ਖੁਸ਼ੀਆਂ ਹਾਸਿਆ ਖੇਡਣ ਨਾਲ ਲੰਘੇ ਤੇ ਲੋਕਾਂ ਨਾਲ ਵਧੀਆ ਬੀਤੇ। ਤੇ ਦੇਖੋ ਜੀ, ਸਾਡੀ ਕੋਸ਼ਿਸ਼ ਇਹੀ ਹੁੰਦੀ ਆ ਵੀ ਅਸੀਂ ਸਾਰਿਆਂ ਨੂੰ ਵਧੀਆ ਹੈਂਡਲ ਕਰੀਏ, ਸਾਰਿਆਂ ਨੂੰ ਕੋਈ ਲੜਾਈ ਝਗੜੇ ਤੋਂ ਬਚਾ ਰਹੇ ਹਨਾ, ਤੇ ਅਸੀਂ ਪਤਾ ਪੂਰਾ ਵਧੀਆ। ਬਾਕੀ ਲੋਕਾਂ ਨੂੰ ਸ- ਅਸੀਂ ਪਬਲਿਕ ਅਪੀਲ ਕਰਦੇ ਸਾਡੇ ਨਾਲ ਕੰਪਰੋਮਾਈਜ਼ ਕਰਨਾ ਚਾਹੀਦਾ ਉਹਨਾਂ ਨੂੰ, ਠੀਕ ਆ, ਸਾਡੇ ਨਾਲ ਰਲ ਮਿਲ ਕੇ ਚਲੋ। ਇਹ ਤਾਂ ਆਪਣਾ ਅਦਾਰਾ ਇੱਕ ਪਬਲਿਕ ਸਾਰਾ ਰਲ ਮਿਲ ਕੇ ਚੱਲਣਾ ਚਾਹੀਦਾ ਸਾਰਿਆਂ ਨੂੰ।
ਮੈਂ ਜਿਵੇਂ ਕਿ ਇੱਥੇ ਇਹ ਵੀ ਜਾਣਿਆ ਕਿ ਕੁਝ ਡਰਾਈਵਰ ਕੰਡਕਟਰ ਇਦਾਂ ਦੇ ਵੀ ਸੀ ਜਿਨ੍ਹਾਂ ਨੇ ਨਗਦੀ ਸੋਨਾ ਤੱਕ ਵੀ ਮੋੜਿਆ। ਆਮ ਤੌਰ ਤੇ ਇਦਾਂ ਦੀ ਪ੍ਰੋਬਲਮਸ ਆਉਂਦੀਆਂ ਨੇ ਜਾਂ ਪਹਿਲਾਂ ਵੀ ਕਦੇ ਇਸ ਤਰ੍ਹਾਂ ਦੀ ਜੱਚੇ ਬੱਚੇ ਵਾਲੀ ਪ੍ਰੋਬਲਮ ਆਈ ਹੈ ਜਾਂ ਇਹ ਪਹਿਲੀ ਵਾਰੀ ਕੁਝ ਇਦਾਂ ਦਾ ਹੋਇਆ?
ਨਹੀਂ ਜੀ, ਇਹ ਤਾਂ ਪਹਿਲੀ ਵਾਰੀ ਹੋਇਆ। ਪੱਕੀ ਸਮਾਨ ਵਗੈਰਾ ਜਾਂ ਕਿਸੇ ਦਾ ਬੈਗ ਰਹਿ ਗਿਆ, ਕੋਈ ਸੋਨੇ ਚਾਂਦੀ ਹੁੰਦਾ, ਜੋ ਵੀ ਹੁੰਦਾ ਆ। ਪਿਛਲੇ ਦਿਨੀ ਸਾਡੇ ਘਨੌਰ ਏਰੀਏ ਦੇ ਵਿੱਚ ਆਪਣੇ ਇੱਕ ਡਰਾਈਵਰ ਕਨੈਕਟਰ ਨੇ ਉਹਦੇ ਵਿੱਚ ਸੋਨਾ ਵੀ ਸੀਗਾ, ਨਗਦੀ ਵੀ ਸੀਗੀ, ਉਹ ਮੋੜੀ ਆ। ਬੜੀ ਇਮਾਨਦਾਰੀ ਦੀ ਮਿਸਾਲਾਂ ਰੋਜ਼ ਦੇਖਣ ਨੂੰ ਆਉਂਦੀਆਂ, ਫੋਟੋਆਂ ਆਉਂਦੀਆਂ ਨੇ। ਕੋਈ ਫੋਟੋ ਵੀ ਨਹੀਂ ਹੁੰਦੀ, ਚੱਲ ਆਪਾਂ ਡੇਲੀ ਆਪਾਂ ਕਹਿੰਦੇ ਫੋਟੋ ਕਾਹਦੇ ਲਈ ਖਿਚਾਉਣੀ ਆ, ਚਲੋ ਕਿਸੇ ਦਾ ਬੈਗ ਆਪਾਂ ਦੇਤਾ ਹਨਾ, ਉਹਦੇ ਵਿੱਚ ਕੀ ਹੁੰਦਾ ਕੀ ਨਹੀਂ ਆਪਾਂ ਨੂੰ ਉਹਦੇ ਨਾਲ ਕੋਈ ਮਤਲਬ ਨਹੀਂ। ਇਸੇ ਤਰ੍ਹਾਂ ਚੰਡੀਗੜ੍ਹ ਦਾ ਇੱਕ ਡਰਾਈਵਰ ਸੀ, ਉਹਨਾਂ ਨੇ ਚਾਰ ਲੱਖ ਰੁਪਇਆ ਮੋੜਿਆ। ਸਾਡੇ ਨਾਲ ਇਦਾਂ ਹੋਇਆ ਸੀਗਾ, ਅੱਜ ਤੋਂ ਦਸ ਸਾਲ ਪਹਿਲਾਂ ਦੀ ਗੱਲ ਆ, ਉਹ ਕਿਸੇ ਦੀ ਬੱਸ ਦੇ ਵਿੱਚ ਸਮਾਨ ਰਹਿ ਗਿਆ ਸੀਗਾ। ਜਦੋਂ ਲੇਡੀ ਬੱਚਿਆਂ ਨੂੰ ਲੈ ਕੇ ਥੱਲੇ ਉਤਰ ਗਈ ਤਾਂ ਉਹ ਰਿਕਸ਼ੇ ਵਾਲੇ ਨੇ ਰੌਲਾ ਪਾਇਆ ਵੀ ਉਹ ਬੱਸ ਦੇ ਵਿੱਚ ਸਮਾਨ ਰਹਿ ਗਿਆ ਲੇਡੀਜ਼ ਦਾ। ਅਸੀਂ ਫਿਰ ਆਪਣੀ ਬੱਸ ਉਹਦੇ ਪਿੱਛੇ ਭਜਾ ਕੇ ਅਗਲੀਆਂ ਬੱਤੀਆਂ ਜਿਹੜੀਆਂ ਨੀਲਾ ਭਵਨ ਹੈ ਪਟਿਆਲਾ 'ਚ, ਤੇ ਬੱਸ ਰਲਾ ਕੇ ਕਨੈਕਟਰ ਭੱਜ ਕੇ ਚੜਿਆ ਚੱਲਦੀ ਬੱਸ ਉਹਦੇ 'ਚ, ਉਹਦੇ 'ਚ ਉਹਦਾ ਬੈਗ ਸੰਭਾਲਿਆ ਲੇਡੀਜ਼ ਦਾ। ਤੇ ਜਦੋਂ ਬੈਗ ਅਸੀਂ ਲੇਡੀਜ਼ ਦੇ ਸਾਹਮਣੇ ਖੋਲ੍ਹਿਆ ਤਾਂ ਉਹਦੇ ਵਿੱਚ ਕਾਫੀ ਸੋਨਾ ਸੀਗਾ। ਅੱਜ ਤੋਂ ਦਸ ਸਾਲ ਪਹਿਲਾਂ ਦੀ ਗੱਲ ਆ ਵੀ ਮਤਲਬ ਉਹ ਕਹਿੰਦੀ ਸੀ ਵੀ ਪੰਜ ਲੱਖ ਦਾ ਤਾਂ ਮੇਰਾ ਸੋਨਾ ਹੀ ਹੈ, ਫਿਰ ਪੰਜਾਹ ਹਜ਼ਾਰ ਦਾ ਮੋਬਾਈਲ ਉਦੋਂ ਨਵੇਂ ਨਵੇਂ ਜਿਹੇ ਆਏ ਸੀਗੇ ਟੱਚ ਫੋਨ ਉਹ ਸੀਗੇ। ਤੇ ਮਤਲਬ ਇਸ ਤਰ੍ਹਾਂ ਦੇ ਮਤਲਬ ਬਹੁਤ ਇੰਸੀਡੈਂਟ ਨੇ ਵੀ ਜਿਹੜੇ ਅਸੀਂ ਇਮਾਨਦਾਰੀ ਦੀ ਮਿਸਾਲ ਦਿੰਦੇ ਰਹਿੰਦੇ ਹਾਂ ਜੀ, ਪਰ ਲੋਕ ਸਾਨੂੰ ਥੋੜ੍ਹਾ ਜਿਹਾ ਮਾੜਾ ਸਮਝਦੇ ਆ, ਪਤਾ ਨਹੀਂ ਕਿਉਂ। ਇਹ ਗੱਲ ਗਲਤ ਆ ਲੋਕਾਂ ਵਾਸਤੇ, ਹੈਨਾ
ਜੀ। ਨੌਕਰੀ ਕਰਦੇ ਕਰਦੇ ਕਦੇ ਇਹ ਵੀ ਸ਼ਿਕਾਇਤ ਰਹੀ ਹੈ ਸਰਕਾਰਾਂ ਤੱਕ ਵੀ, ਸਰਕਾਰਾਂ ਵੱਲੋਂ ਵੀ ਕਦੇ ਕਮੀ ਆਉਂਦੀ ਹੈ ਜਾਂ ਸਰਕਾਰਾਂ ਵੱਲੋਂ ਪੂਰੀ ਸਪੋਰਟ ਹੈ ਪਰ ਜਿਹੜੀ ਦਿੱਕਤ ਆਉਂਦੀ ਹੈ ਉਹ ਲੋਕਾਂ ਦੇ ਸਾਥ ਵੱਲੋਂ ਹੀ ਆਉਂਦੀ ਹੈ?
ਨਹੀਂ, ਲੋਕਾਂ ਦਾ ਸਾਥ ਵੇਖੋ ਬਹੁਤ ਚੰਗੇ ਲੋਕ, ਕੁਝ ਲੋਕ ਨੇ ਜਿਹੜੇ ਦੋ ਪਰਸੈਂਟ ਲਾ ਲਓ, ਮੰਨ ਲਓ ਵੀ ਜਿਹੜੇ ਸਾਡੇ ਸਵਾਰੀਆਂ ਜਿਹੜੀਆਂ ਡੇਲੀ ਸਫ਼ਰ ਕਰਦੀਆਂ ਨੇ, ਉਹ ਸਾਡੇ ਹੱਕ 'ਚ ਹੁੰਦੀਆਂ ਨੇ, ਸਾਡੇ ਨਾਲ ਉਹਨਾਂ ਦਾ ਪਰਿਵਾਰ ਵਾਂਗੂ ਹੀ ਰਿਲੇਸ਼ਨ ਹੁੰਦਾ ਗਾ, ਜਿਵੇਂ ਵੀ ਕੋਈ ਦਿੱਕਤ ਨਹੀਂ ਆਉਂਦੀ ਗੀ। ਪਰ ਕੁਝ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਨੇ, ਜਿਨ੍ਹਾਂ ਦਾ ਮੋਟਿਵ ਇਹ ਹੁੰਦਾ ਵੀ ਅਸੀਂ ਕਿਸੇ ਤਰੀਕੇ ਨਾਲ ਲੜਨਾ ਹੀ ਹੈ, ਵੀ ਅਸੀਂ ਕੋਈ ਨਾ ਕੋਈ ਪੰਗਾ ਪਾਉਣਾ ਹੀ ਹੈ, ਉਹਨਾਂ ਤੋਂ ਥੋੜ੍ਹਾ ਜਿਹਾ ਡਰ ਕੇ ਰਹੀਦਾ ਬਸ ਵੀ ਕੀ ਕਰੀਏ, ਕਿਉਂਕਿ ਅਸੀਂ ਨੌਕਰੀ ਸੇਫ ਰੱਖਣੀ ਹੈ ਨਾ। ਸਰਕਾਰ ਤੱਕ ਤਾਂ ਵੇਖੋ ਜਿਹੇ ਜੀ ਉਹਨਾਂ ਦੇ ਕੋਲ ਗੱਲ ਜਾਏਗੀ, ਜੇ ਤੁਸੀਂ ਮਤਲਬ ਚੰਗੀ ਕਹਿਤੀ ਤਾਂ ਉਹ ਚੰਗਾ ਕਹਿਣਗੇ। ਜਿਵੇਂ ਵੇਖੋ ਹੁਣ ਸਾਡੇ ਚੇਅਰਮੈਨ ਸਾਹਿਬ ਨੇ ਜਦੋਂ ਇਹ ਖਬਰ ਦੇਖੀ ਵੀ ਇਦਾਂ ਹੋਇਆਗਾ ਹਨਾ, ਜੀਐਮ ਸਾਹਿਬ ਕੋਲ ਖਬਰ ਗਈ, ਜੀਐਮ ਸਾਹਿਬ ਤੋਂ ਐਮਡੀ ਸਾਹਿਬ ਕੋਲ, ਫਿਰ ਚੇਅਰਮੈਨ ਸਾਹਿਬ ਕੋਲ, ਤੇ ਉਹਨਾਂ ਨੇ ਸੋਚਿਆ ਵੀ ਇਹੋ ਜਿਹਾ ਚਲੋ ਜੇ ਸ਼ਿਕਾਇਤਾਂ ਹੁੰਦੀਆਂ ਨੇ ਵੀ ਅਸੀਂ ਪਨਿਸ਼ਮੈਂਟ ਦਿੰਦੇ ਹਾਂ ਡਰਾਈਵਰ ਕੰਡਕਟਰਾਂ ਨੂੰ, ਵੀ ਜੇ ਵਧੀਆ ਕੰਮ ਕੀਤਾ ਤਾਂ ਅਸੀਂ ਸਨਮਾਨਿਤ ਵੀ ਕਰਨਾ। ਤੇ ਉਹਨਾਂ ਨੇ ਸਾਨੂੰ ਦਫ਼ਤਰ ਬੁਲਾ ਕੇ ਜੀ ਸਨਮਾਨਿਤ ਕੀਤਾ, ਨਗਦ ਰਾਸ਼ੀ ਵੀ ਦਿੱਤੀ ਤੇ ਆਪਣਾ ਸਾਨੂੰ ਸਰਟੀਫਿਕੇਟ ਵੀ ਦਿੱਤਾ ਇਮਾਨਦਾਰੀ ਦਾ ਵੀ ਵਧੀਆ ਕੰਮ ਕਰਿਆ ਹਨਾ। ਤੇ ਸਰਕਾਰ ਵੱਲੋਂ ਵੇਖੋ ਜੀ ਜਿਹੇ ਜਿਹੀ ਸ਼ਿਕਾਇਤ ਜਾਂਦੀ ਹੈ ਨਾ, ਉਹ ਉਹੋ ਜਿਹਾ ਹੀ ਰੋਲ ਨਿਭਾਉਂਦੇ ਆ। ਤੇ ਲੋਕਾਂ ਨੂੰ ਚਾਹੀਦਾ ਵੀ ਸਾਡਾ ਜੇ ਡਿਊਟੀ ਵੇਖ ਕੇ ਲੋਕ ਅਦਾਰਾ ਲੋਕਾਂ ਦੀ ਸੇਵਾ ਕਰ ਰਹੇ ਆ, ਥੋੜ੍ਹਾ ਸਾਡੇ ਵੱਲ ਸੋਚ ਸਮਝ ਕੇ ਕੋਈ ਸ਼ਿਕਾਇਤ ਕਰਨ ਵੀ ਇਹਨਾਂ ਦੀ ਕਿਹੋ ਜਿਹੀ ਡਿਊਟੀ ਆ, ਉਹ ਹਿਸਾਬ ਨਾਲ ਵੀ ਸਾਡੇ ਪੱਖ 'ਚ ਰਹਿਣ ਜ਼ਿਆਦਾਤਰ। ਅਸੀਂ ਤਾਂ ਇਹ ਬੇਨਤੀ ਲੋਕਾਂ ਅੱਗੇ ਕਰਦੇ ਹਾਂ। ਤੇ ਦੂਜੀ ਗੱਲ ਸਾਡੀ ਜਿਵੇਂ ਡਰਾਈਵਰਾਂ ਨੂੰ ਦਿੱਕਤ ਆਉਂਦੀ ਹੈ ਜੀ ਰੋਡ ਤੇ, ਸਭ ਤੋਂ ਮੇਨ ਪ੍ਰੋਬਲਮ ਇਹ ਆ, ਗੱਲ ਅਸੀਂ ਇਹ ਕਰਨੀ ਚਾਹੁੰਦੇ ਆ ਕਿ ਜਿਵੇਂ ਵੇਖੋ ਜੀ ਅੱਜ ਕੱਲ੍ਹ ਅਸੀਂ ਤਾਂ ਹੁਣ ਡਰਾਈਵਰੀ ਸਿੱਖੇ ਆ, ਟ੍ਰੇਨਿੰਗ ਹੋਈ ਆ ਸਾਡੀ, ਬਕਾਇਦਾ ਭਰਤੀ ਹੋਏ ਆ, ਪਰ ਜਿਹੜੇ ਅੱਜ ਕੱਲ੍ਹ ਰੋਡ ਤੇ ਚੱਲਦੇ ਆ ਜਿਵੇਂ ਕਾਰਾਂ ਨੇ ਮੰਨ ਲਓ ਹਨਾ, ਸਿੱਖਦੇ ਨਹੀਂ ਹੈਗੇ ਹਨਾ, ਫਿਰ ਮੋਬਾਇਲ ਕੰਨ ਤੇ ਲੱਗੇ ਹੁੰਦੇ ਆ। ਜੇ ਮਾੜੀ ਜੀ ਬੱਸ ਐ ਕੋਲ ਦੀ ਲੰਘ ਗਈ ਤਾਂ ਉਹਨੇ ਅੱਗੇ ਜਾ ਕੇ ਬੱਸ ਘੇਰ ਲੈਣੀ ਹੈ ਵੀ ਤੂੰ ਐ ਮੇਰੇ ਕੋਲ ਦੀ ਕਿਉਂ ਕੱਢਤੀ। ਕਿਉਂਕਿ ਜਦੋਂ ਕਿ ਉਹਨਾਂ ਨੂੰ ਉਹ ਚੀਜ਼ ਤੋਂ ਸਿੱਖਣਾ ਚਾਹੀਦਾ ਵੀ ਜੇ ਮੇਰੇ ਕੋਲੋਂ ਦੀ ਲੰਘੀ ਯਾਰ ਇਹਦੇ ਵਿੱਚ ਮੇਰੀ ਗਲਤੀ ਸੀ, ਮੈਨੂੰ ਪਤਾ ਨਹੀਂ ਵੀ ਬੱਸ ਵੀ ਆ ਗਈ ਪਿੱਛੋਂ ਹਨਾ, ਹੌਰਨ ਮਾਰਦੇ ਲੰਘ ਜਾਂਦੇ ਆ। ਅੱਗੇ ਜਾ ਕੇ ਫਿਰ ਤੁਸੀਂ ਵੇਖਦੇ ਹੋ ਵੀਡੀਓ ਡੇਲੀ ਆਉਂਦੀਆਂ ਨੇ, ਉਹ ਡਰਾਈਵਰਾਂ ਨਾਲ ਕੁੱਟਮਾਰ ਹਨਾ, ਉਹ ਚੀਜ਼ਾਂ ਇਹ ਲੋਕ ਇਹ ਲੋਕਾਂ ਨੂੰ ਸਮਝਣ ਦੀ ਲੋੜ ਆ। ਅਸੀਂ ਬੇਨਤੀ ਕਰਦੇ ਹਾਂ ਹੱਥ ਬੰਨ੍ਹ ਕੇ ਵੀ ਸਾਡੇ ਡਰਾਈਵਰ ਕੰਡਕਟਰ ਹੋਣਗੇ, ਚਲੋ ਇੱਕ ਦੋ ਪਰਸੈਂਟ ਵੀ ਜਿਹੜੇ ਰਫ ਡਰਾਈਵਰੀ ਕਰਦੇ ਆ, ਹੌਰਨ ਮਾਰਦੇ ਆ, ਤੇਜ਼ ਚਲਾਉਂਦੇ ਆ, ਕੱਟ ਮਾਰਦੇ ਆ, ਹੈਗੇ ਆ, ਮੰਨਦੇ ਆ ਇਹ ਚੀਜ਼ ਨੂੰ ਅਸੀਂ, ਪਰ ਜ਼ਿਆਦਾਤਰ ਜਿਹੜੇ ਡਰਾਈਵਰ ਆ ਸਿਆਣੇ ਆ, ਸੂਝਵਾਨ ਆ, ਕਿਸੇ ਨੂੰ ਤੰਗ ਨਹੀਂ ਕਰਨਾ ਚਾਹੁੰਦੇ। ਤੇ ਉਹਨਾਂ ਨਾਲ ਬਈ ਜੀ ਰੋਡ ਤੇ ਜਿਹੜਾ ਵੀ ਉਹ ਕੰਪਰੋ ਕਰਿਆ ਕਰੋ। ਜੇ ਮਾੜੀ ਮੋਟੀ ਕੋਈ ਗਲਤੀ ਹੋ ਵੀ ਜਾਂਦੀ ਆ ਤੇ ਇਹ ਨਹੀਂ ਵੀ ਉਹਨੂੰ ਅੱਗੇ ਲਾ ਕੇ ਵੀ ਅਸੀਂ ਉਹਦੇ ਲੀੜੇ ਪਾੜਨੇ ਆ, ਕੁੱਟਣਾ ਮਾਰਨਾ।
ਬਾਈ ਜੀ, ਜਿਵੇਂ ਇਹਨਾਂ ਨੇ ਬੜਾ ਖੁੱਲ੍ਹ ਕੇ ਬਿਆਨ ਕੀਤਾ ਵੀ ਡਰਾਈਵਿੰਗ ਲਾਈਨ ਦੇ ਵਿੱਚ ਬੜੀਆਂ ਦਿੱਕਤਾਂ ਇਦਾਂ ਦੀਆਂ ਰਹਿੰਦੀਆਂ ਨੇ ਤੇ ਲੋਕਾਂ ਨੂੰ ਸਮਝਣ ਦੀ ਲੋੜ ਹੈ ਕਿ ਇਹ ਨਹੀਂ ਵੀ ਅੱਗੇ ਗੱਡੀ ਘੇਰ ਕੇ ਅਸੀਂ ਉਹਨਾਂ ਨੂੰ ਜਾ ਕੇ ਕੋਈ ਲੜਾਈ ਕਰੀਏ, ਉਹਦੀ ਬਜਾਏ ਜੇ ਕੋਈ ਕਿਤੇ ਕੋਈ ਦਿੱਕਤ ਹੈ, ਕੋਈ ਪਰੇਸ਼ਾਨੀ ਹੈ ਤਾਂ ਉਹਨੂੰ ਸੂਝਵਾਨ ਤਰੀਕੇ ਨਾਲ ਆਪਸ 'ਚ ਗੱਲ ਕੀਤੀ ਜਾ ਸਕਦੀ ਹੈ, ਭਾਵੇਂ ਉਹ ਰਸਤੇ ਦੇ ਵਿੱਚ ਵੀ ਹੋਵੇ। ਕਿ ਜਦੋਂ ਤੁਸੀਂ ਅਕਸਰ ਟਿਕਟਾਂ ਵੀ ਕੱਟਦੇ ਹੋ, ਮੇਰੇ ਖਿਆਲ ਨਾਲ ਕਿਤੇ ਨਾ ਕਿਤੇ ਸ਼ਿਕਾਇਤ ਰਹਿੰਦੀ ਹੈ ਵੀ ਕਿਸੇ ਨੇ ਟਿਕਟ ਘੱਟ ਕਟਾਈ ਹੈ, ਕਿਤੇ ਵੱਧ ਕਟਾਈ ਹੈ, ਕਿਉਂਕਿ ਜਦੋਂ ਤੋਂ ਫ੍ਰੀ ਦਾ ਸਫ਼ਰ ਹੋਇਆ ਉਦੋਂ ਵੀ ਕੁਝ ਦਿੱਕਤਾਂ ਕੰਡਕਟਰ ਲਾਈਨ ਦੇ ਵਿੱਚ ਕਿੱਦਾਂ ਦੀਆਂ ਦਿੱਕਤਾਂ ਜ਼ਿਆਦਾ ਸਾਹਮਣੇ ਆਉਂਦੀਆਂ ਨੇ?
ਦੇਖੋ ਜੀ, ਕਰੰਟ ਲਾਈਨ ਦੇ ਵਿੱਚ ਇੱਕ ਤਾਂ ਨਾ ਆਧਾਰ ਕਾਰਡ ਜਦੋਂ ਦਾ ਫ੍ਰੀ ਹੋਇਆ, ਸਵਾਰੀ ਬਹੁਤ ਜ਼ਿਆਦਾ ਵੱਧ ਗਈ ਹੈ ਜੀ। ਗੱਡੀਆਂ ਭਰੀਆਂ ਰਹਿੰਦੀਆਂ, ਇੱਕ ਸੌ ਪੱਚੀ ਪੱਚੀ ਡੇਢ ਡੇਢ ਸੌ ਸਵਾਰੀ ਬੱਸਾਂ ਦੇ ਪਲੱਸ ਰਹਿੰਦੀ ਆ, ਫੁੱਲ ਬੱਸਾਂ ਰਹਿੰਦੀਆਂ ਨੇ। ਤੇ ਦੇਖੋ ਸਵਾਰੀਆਂ ਵਿੱਚ ਹੁੰਦਾ ਜੀ ਕੋਈ ਦੇਖੋ ਖੁੱਲੇ ਪੈਸਿਆਂ ਪਿੱਛੇ ਜਾਂ ਹੋਰ, ਮੰਨ ਲਓ ਲੇਡੀਜ਼ ਆਪਸ ਦੇ ਵਿੱਚ ਹੀ ਬਹੁਤ ਟਕਰਾਅ ਕਰਦੀਆਂ ਸੀਟਾਂ ਪਿੱਛੇ ਜਾਂ ਹੋਰ। ਦੇਖੋ ਅਸੀਂ ਤਾਂ ਇਹਨਾਂ ਨੂੰ ਇਹ ਕਹਿਣਾ ਚਾਹੁੰਦੇ ਪਬਲਿਕ ਨੂੰ ਵੀ ਦੇਖੋ ਤੁਹਾਡੀ ਸੇਵਾ ਦੇ ਲਈ ਅਦਾਰਾ, ਵੀ ਤੁਸੀਂ ਇਹਨੂੰ ਨਾ ਸਹੀ ਢੰਗ ਨਾਲ ਆਪਣੀ ਜਿਹੜੀ ਆਪਣੀ ਸਫ਼ਰ ਕਰਿਆ ਕਰੋ ਤੇ ਲਓ ਤੇ ਪਬਲਿਕ। ਬਾਕੀ ਦਿੱਕਤਾਂ ਤਾਂ ਆਉਂਦੀਆਂ ਨੇ, ਕਈ ਸਵਾਰੀਆਂ ਸਾਡੇ ਨਾਲ ਮਿਸਬਿਹੇਵ ਕਰ ਜਾਂਦੀਆਂ ਨੇ, ਠੀਕ ਹੈ ਜੀ। ਅਸੀਂ ਤਾਂ ਬਹੁਤ ਮਤਲਬ ਸਿਆਣਾ ਸਮਝਾਉਂਦੇ ਆ ਸਾਰਾ ਕੁਝ ਹੀ, ਬਹੁਤ ਵਧੀਆ।
ਫਿਰ ਸੁਣਵਾਈ ਕਿਹਦੀ ਹੁੰਦੀ ਹੈ ਜਦੋਂ ਇਹ ਪ੍ਰੋਬਲਮ ਆ ਜਾਂਦੀ ਹੈ ਵੀ ਲੋਕੀ ਸ਼ਿਕਾਇਤ ਲੈ ਕੇ ਦਫ਼ਤਰ ਦੇ ਵਿੱਚ ਪਹੁੰਚਦੇ ਨੇ ਵੀ ਕੰਡਕਟਰ ਨੇ ਜਾਂ ਡਰਾਈਵਰ ਨੇ ਮਿਸਬਿਹੇਵ ਕਰਤਾ, ਪਰ ਸੁਣਵਾਈ ਕਿਹਦੀ ਹੁੰਦੀ ਹੈ? ਕੰਡਕਟਰ ਦੀ ਵਾਕਈ ਸੁਣੀ ਜਾਂਦੀ ਹੈ ਅਦਾਰੇ ਦੇ ਵਿੱਚ?
ਦੇਖੋ ਜੀ, ਸੁਣਵਾਈ ਜ਼ਿਆਦਾਤਰ ਸਵਾਰੀਆਂ ਦੀ ਹੁੰਦੀ ਆ, ਕੰਡਕਟਰ ਡਰਾਈਵਰ ਦਾ ਘੱਟ ਹੀ ਹੁੰਦੀ ਆ। ਕੰਡਕਟਰ ਡਰਾਈਵਰ ਜ਼ਿਆਦਾਤਰ ਮਾੜੀ ਸਮਝਿਆ ਜਾਂਦਾ, ਪਰ ਇੰਨੇ ਮਾੜੇ ਨਹੀਂ, ਅਸੀਂ ਸਾਰਾ ਕੰਪਰੋਮਾਈਜ਼ ਕਰਦੇ ਹਾਂ, ਅਸੀਂ ਬਹੁਤ ਚੰਗੇ ਤਰੀਕੇ ਨਾਲ ਸਮਝਾਉਣਾ ਪਬਲਿਕ ਨੂੰ, ਸਾਰਾ ਵਧੀਆ ਡੀਲ ਕਰਦੇ ਹਾਂ। ਪਰ ਕੰਡਕਟਰ ਮਾੜੇ ਨਹੀਂ ਹੁੰਦੇ, ਥੋੜਾ ਲੋਕ ਜ਼ਿਆਦਾ ਧੱਕਾ ਵੀ ਕਰ ਜਾਂਦੇ ਕਈ ਵਾਰੀ।
ਕਿਉਂਕਿ ਜਿਵੇਂ ਮੈਨੂੰ ਇੱਕ ਕੰਡਕਟਰ ਸਾਹਿਬ ਦੱਸ ਰਹੇ ਸੀ, ਕਹਿੰਦੇ ਵੀ ਸਾਡੀ ਮਜਬੂਰੀ ਬਣ ਜਾਂਦੀ ਹੈ ਜਦੋਂ ਅਸੀਂ ਕਿਸੇ ਜਿਸੇ ਰਸਤੇ ਦੇ ਵਿੱਚ ਕੋਈ ਸਟਾਪੇਜ ਆ ਗਿਆ ਤਾਂ ਜਦੋਂ ਅਸੀਂ ਸਵਾਰੀਆਂ ਚੜ੍ਹਾਉਣੀਆਂ ਸਾਡੇ ਕੋਲ ਜਗ੍ਹਾ ਨਹੀਂ ਹੁੰਦੀ, ਪਰ ਲੋਕ ਧੱਕਾ ਕਰਦੇ ਨੇ ਵੀ ਨਹੀਂ ਵੀ ਸਾਨੂੰ ਚੜ੍ਹਾਓ, ਭਾਵੇਂ ਜਗ੍ਹਾ ਹੈ ਤੇ ਭਾਵੇਂ ਨਹੀਂ ਹੈ, ਪਰ ਉਹ ਧੱਕੇ ਦੇ ਬਾਵਜੂਦ ਵੀ ਤੁਸੀਂ ਫਿਰ ਵੀ ਸਵਾਰੀ ਨੂੰ ਆਪਣੀ ਥਾਂ ਦੇ ਉੱਤੇ ਪਹੁੰਚਾ ਦਿੰਦੇ ਹੋ। ਇਸ ਤੋਂ ਇਲਾਵਾ ਜਿਹੜੀਆਂ ਆਮ ਤੌਰ ਤੇ ਜਿਹੜੀਆਂ ਦਿੱਕਤਾਂ ਨੇ ਕੋਈ ਹੋਰ ਪੇਸ਼ ਆਉਂਦੀਆਂ ਨੇ ਸਫ਼ਰ ਦੇ ਦੌਰਾਨ, ਤੁਹਾਡਾ ਤਜਰਬਾ ਕੀ ਹੈ?
ਦੇਖੋ, ਦਿੱਕਤਾਂ ਤਾਂ ਬਸ ਇਹ ਆ ਵੀ ਸਵਾਰੀਆਂ ਚੰਗੀ ਤਰ੍ਹਾਂ ਚਲੋ ਸਫ਼ਰ ਜਿੰਨਾ ਕੁ ਬੱਸ ਗੁੰਜਾਇਸ਼ ਆ ਚਲੋ ਚੜੋ, ਠੀਕ ਹੈ ਨਾ, ਦੇਖੋ ਮਾਹੌਲ, ਬਾਕੀ ਬਾਰੀਆਂ ਦੇ ਵਿੱਚ ਨਾ ਲਮਕੋ, ਨਾਲੇ ਤਾਂ ਇਹਦੇ ਵਿੱਚ ਡਰਾਈਵਰ ਕੰਡਕਟਰ ਦੀ ਜਾਨ ਨੂੰ ਖਤਰਾ ਰਹਿੰਦਾ, ਅਸੀਂ ਨਾਲੇ ਸਵਾਰੀ ਦੀ ਜਾਨ ਨੂੰ ਖਤਰਾ ਰਹਿੰਦਾ ਜੀ। ਦੇਖੋ ਚੰਗੀ ਤਰ੍ਹਾਂ ਸਫ਼ਰ ਕਰੋ ਤੇ ਵਧੀਆ ਆਪਦਾ ਰਲ ਮਿਲ ਕੇ ਰਹੋ।
ਹੁਣ ਵੇਖੋ ਜੀ, ਸੀਟਾਂ ਦੇ ਹਿਸਾਬ ਮਤਲਬ ਸੀਟਾਂ ਹਰੇਕ ਗੱਡੀ ਦੀ ਹੁੰਦੀ, ਜਿਵੇਂ ਮੋਟਰਸਾਈਕਲ ਤੋਂ ਲੈ ਕੇ ਹਰੇਕ ਗੱਡੀ ਦੀਆਂ ਸੀਟਾਂ ਹੁੰਦੀਆਂ ਕੰਪਨੀ ਵੱਲੋਂ, ਉਹ ਹਿਸਾਬ ਨਾਲ ਹੀ ਅਲਾਉਡ ਹੁੰਦੀ ਹੈ ਸਵਾਰੀ। ਤੇ ਬੱਸਾਂ ਦੇ ਵਿੱਚ ਵੀ ਇਦਾਂ ਹੀ, ਹੁਣ ਬਾਹਰ ਚਲੇ ਜਾਓ, ਅਸੀਂ ਰਿਸ਼ੀਕੇਸ਼ ਜਾਂਦੇ ਆ ਤੇ ਆਪਾਂ ਨੂੰ ਅਦਰ ਸਟੇਟ ਸਟੈਂਡਿੰਗ ਸਵਾਰੀ ਅਲਾਉਡ ਨਹੀਂ, ਹਰਿਆਣੇ 'ਚ ਵੀ ਚਲੋ ਹੋ ਜਾਂਦੀ ਆ, ਉਸ ਤੋਂ ਅੱਗੇ ਸਟੈਂਡਿੰਗ ਸਵਾਰੀ ਸਾਨੂੰ ਅਲਾਉਡ ਨਹੀਂ, ਇਸੇ ਕਰਕੇ ਵੀ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਗੱਡੀ ਓਵਰਲੋਡ ਹੋਏਗੀ ਉਹੋ ਜਿਹੀ ਹੀ ਮਤਲਬ ਗੱਡੀ ਡਰਾਈਵਰ ਨੇ ਕੰਟਰੋਲ ਕਰਨੀ ਵੀ ਔਖੀ ਹੁੰਦੀ ਹੈ, ਪਰ ਸਵਾਰੀਆਂ ਨੂੰ ਵੀ ਦਿੱਕਤ ਆਉਂਦੀ ਹੈ ਹਨਾ, ਭਰੀ ਬੱਸ ਦੇ ਵਿੱਚ ਕੋਈ ਡਿੱਗ ਸਕਦਾ, ਤਾਕੀਆਂ ਇਦਾਂ ਦੀਆਂ ਨੇ ਹਨਾ। ਤੇ ਬਾਕੀ ਜਿਵੇਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਮੈਂ, ਜਿਵੇਂ ਅਦਰ ਸਟੇਟ ਆਪਣਾ ਵੇਖੀ ਹੈ ਹਿਮਾਚਲ Haryana, ਵੀ ਉਹਨਾਂ ਬੱਸਾਂ ਦੀਆਂ ਤਾਕੀਆਂ ਜਿਹੜੀਆਂ ਨੇ ਪ੍ਰੈਸ਼ਰ ਤੇ ਨੇ, ਠੀਕ ਹੈ ਜੀ। ਪ੍ਰੈਸ਼ਰ ਤੇ ਤਾਕੀ ਹੋਊਗੀ, ਡਰਾਈਵਰ ਕੋਲ ਕੰਟਰੋਲ ਹੁੰਦਾ ਵੀ ਮੈਂ ਤਾਕੀ ਖੋਲਣੀ ਆ ਜਾਂ ਨਹੀਂ ਖੋਲਣੀ ਹਨਾ। ਜਿਵੇਂ ਹੁਣ ਕੋਈ ਧੱਕੇ ਨਾਲ ਲਮਕ ਗਿਆ ਬੱਸ ਦੇ ਵਿੱਚ, ਨਾ ਤਾਂ ਉਹਨੂੰ ਕੰਡਕਟਰ ਧੱਕਾ ਮਾਰ ਕੇ ਤਾਰ ਸਕਦਾ ਤੇ ਨਾ ਡਰਾਈਵਰ ਹੀ ਉਹਨੂੰ ਜ਼ਿਆਦਾ ਰੋਕੇ, ਉਹ ਅੱਧ ਵਿਚਾਲੇ ਲਟਕ ਜਾਂਦੇ ਆ ਹਨਾ। ਤੇ ਉਹ ਦਿੱਕਤ ਬਹੁਤ ਹੈ। ਮਤਲਬ ਜੇ ਸਰਕਾਰ ਨੂੰ ਬੇਨਤੀ ਹੈ ਵੀ ਜੇ ਸਾਡੀਆਂ ਬੱਸਾਂ 'ਚ ਪ੍ਰੈਸ਼ਰ ਤਾਕੀਆਂ ਆ ਜਾਣ, ਫਿਰ ਇਹ ਜਿਹੜੇ ਆ ਐਕਸੀਡੈਂਟ ਹੁੰਦੇ ਆ ਨਾ, ਡਿੱਗਦੇ ਆ ਲੋਕ, ਵੀ ਇਹ ਬਹੁਤ ਹੱਦ ਤੱਕ ਘਟ ਜਾਣਗੇ। ਇਹ ਚੀਜ਼ ਵੱਲ ਮੈਨੂੰ ਲੱਗਦਾ ਵੀ ਸਰਕਾਰ ਨੂੰ ਨੌਲੇਜ ਨਹੀਂ, ਕਿਉਂਕਿ ਗਰਾਊਂਡ ਲੈਵਲ ਤੇ ਸਾਨੂੰ ਪਤਾ ਵੀ ਇਹ ਚੀਜ਼ ਜਿਹੜੀ ਹੈ ਇਹ ਜ਼ਰੂਰੀ ਹੋਣੀ ਚਾਹੀਦੀ ਹੈ। ਤੇ ਬਾਕੀ ਜਿੱਥੋਂ ਤੱਕ ਹੋ ਸਕਦਾ ਜੀ, ਹੁਣ ਤੁਹਾਨੂੰ ਦੱਸਤੀ ਸਾਰੀ ਗੱਲ ਵੀ ਅਸੀਂ ਸਵਾਰੀਆਂ ਨਾਲ ਤਾਂ ਬਿਲਕੁਲ ਸਾਰੇ ਬੰਦੇ ਕੰਪਰ ਹੋ ਕੇ ਚੱਲਦੇ ਆ, ਵੀ ਇਹੀ ਹੁੰਦਾ ਵੀ ਸਵੇਰੇ ਅਰਦਾਸ ਕਰੀਦੀ ਹੈ ਵੀ ਸਾਡਾ ਕਿਸੇ ਨਾਲ ਕੋਈ ਕਾਟੋ ਕਲੇਸ਼ ਨਾ ਹੋਵੇ, ਪਰ ਫਿਰ ਵੀ ਜੇ ਹੋ ਜਾਂਦਾ। ਤੇ ਦੂਜੀ ਗੱਲ ਤੁਸੀਂ ਪੁੱਛੀ ਜਿਵੇਂ ਕਿ ਮੈਨੇਜਮੈਂਟ ਕਿਹਦੀ ਸੁਣਦੀ ਹੈ, ਦੇਖੋ ਜੀ ਮੈਨੇਜਮੈਂਟ ਮੌਕੇ ਤੇ ਜੋ ਐਪਲੀਕੇਸ਼ਨ ਚਲੀ ਗਈ ਉਹਨਾਂ ਨੇ ਉਹ ਕਾਰਵਾਈ ਕਰਨੀ ਹੈ ਹਨਾ, ਪਰ ਉਹਨਾਂ ਦੀ ਇਹ ਥੋੜੀ ਜਿਹੀ ਗਲਤੀ ਹੈ ਮੈਨੇਜਮੈਂਟ ਦੀ ਵੀ ਉਹ ਚੀਜ਼ ਨੂੰ ਮਤਲਬ ਪੱਖ ਉਹਨਾਂ ਦਾ ਜ਼ਿਆਦਾ ਵੇਖ ਕੇ ਵੀ ਉਹ ਕੰਡਕਟਰ ਡਰਾਈਵਰ ਨੂੰ ਰੂਟ ਤੋਂ ਲਾਇਆ ਜਾਂਦਾ ਮੌਕੇ ਤੇ, ਵੀ ਮੌਕੇ ਤੇ ਰੂਟ ਤੋਂ ਨਾ ਲਾਇਆ ਜਾਵੇ, ਉਹਦੀ ਇਨਕੁਆਇਰੀ ਵੀ ਚੱਲਦੀ ਰਹੇ, ਉਹ ਰੂਟ ਤੇ ਚੱਲਦਾ ਰਹੇ ਹਨਾ। ਜੇ ਉਹ ਦੋਸ਼ੀ ਪਾਇਆ ਜਾਂਦਾ ਤਾਂ ਉੱਤੇ ਕਾਰਵਾਈ ਹੋਵੇ, ਪਰ ਜੇ ਬਿਨਾਂ ਦੋਸ਼ ਤੋਂ ਮਤਲਬ ਉਧਰੋਂ ਕਾਰਵਾਈ ਚੱਲੀ ਜਾਂਦੀ ਆ ਅਪੀਲ, ਉਧਰੋਂ ਘਰੇ ਬੈਠਾ ਰਹਿੰਦਾ ਹਨਾ। ਇੱਕ ਤਾਂ ਉਹਦੇ ਕਾਗਜ਼ਾਂ ਦੇ ਵਿੱਚ ਗੈਪ ਪੈ ਗਿਆ ਹਨਾ, ਉਹ ਚੀਜ਼ ਨਹੀਂ ਹੋਣੀ ਚਾਹੀਦੀ। ਬੰਦਾ ਜਿੰਨਾ ਚਿਰ ਦੋਸ਼ੀ ਨਹੀਂ ਹੈਗਾ, ਉੱਤੇ ਕੋਈ ਇਦਾਂ ਉਹਨੂੰ ਰੂਟ ਤੋਂ ਨਹੀਂ ਲਾਉਣਾ ਚਾਹੀਦਾ।
ਜਿਵੇਂ ਤੁਸੀਂ ਸਰਕਾਰ ਨੂੰ ਇਹ ਅਪੀਲ ਕੀਤੀ ਹੈ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਕੁਝ ਹੋਰ ਸੁਵਿਧਾਵਾਂ ਜਿਹੜੀਆਂ ਡਰਾਈਵਰ ਜਾਂ ਕੰਡਕਟਰ ਵਾਸਤੇ ਮਿਲਣੀਆਂ ਚਾਹੀਦੀਆਂ, ਜਿਨ੍ਹਾਂ ਨਾਲ ਜਦੋਂ ਸਵੇਰੇ ਘਰੋਂ ਕੰਮ ਤੇ ਨਿਕਲਣ ਤੇ ਉਹਨਾਂ ਨੂੰ ਵਾਕਈ ਲੱਗੇ ਵੀ ਹਾਂ ਮੈਂ ਡਿਊਟੀ ਤੇ ਜਾਣਾ। ਪਰ ਮੈਂ ਇੱਕ ਆਖਰੀ ਦੇ ਵਿੱਚ ਤੁਹਾਡੇ ਦੋਨਾਂ ਤੋਂ ਇੱਕ ਸਵਾਲ ਕਰਨਾ ਚਾਹਾਂਗਾ ਕਿ ਜਿਵੇਂ ਅੱਜ ਲੋਕਾਂ ਨੇ ਤੁਹਾਨੂੰ, ਲੋਕਾਂ ਦੇ ਪਿਆਰ ਨੇ ਜਾਂ ਚੇਅਰਮੈਨ ਸਾਹਿਬ ਨੇ ਉਸ ਚੀਜ਼ ਨੂੰ ਐਪਰੀਸ਼ੀਏਟ ਕੀਤਾ, ਉਹਦੇ ਲਈ ਤੁਸੀਂ ਖਾਸ ਧੰਨਵਾਦ ਕਿਵੇਂ ਕਰਨਾ ਚਾਹੋਗੇ?
ਅਸੀਂ ਚੇਅਰਮੈਨ ਸਾਹਿਬ, ਐਮਡੀ ਸਾਹਿਬ, ਜੀਐਮ, ਸਾਰੀ ਮੈਨੇਜਮੈਂਟ ਦਾ। ਵੇਖੋ ਜੀ, ਸਾਡੇ ਐਮਐਸਸੀ ਨੇ ਮੈਨੂੰ ਉਸੇ ਟਾਈਮ ਜਦੋਂ ਮੈਂ ਵੀਡੀਓ ਗਰੁੱਪ 'ਚ ਪਾਈ, ਮੈਂ ਤਾਂ ਪਾਈ ਵੈਸੇ ਡਰਦੇ ਡਰਦੇ, ਮੈਂ ਕਿਹਾ ਕਈ ਵਾਰੀ ਲੋਕ ਨਾ ਮਤਲਬ ਗਲਤ ਉਹ ਲੈ ਜਾਂਦੇ ਆ ਹਨਾ, ਤੇ ਵੀਡੀਓ ਬਣਾਈ ਸੀ ਮੈਂ ਆਪਦੀ ਸੇਫਟੀ ਵਾਸਤੇ, ਕਿਉਂਕਿ ਵੀ ਜੇ ਕੱਲ ਨੂੰ ਕੋਈ ਗੱਲਬਾਤ ਹੁੰਦੀ ਹੈ ਵੀ ਅਗਲੇ ਇਹ ਨਾ ਕਹਿਣ ਵੀ ਬੱਸ ਵਾਲਿਆਂ ਨੇ ਬੱਸ ਨਹੀਂ ਰੋਕੀ ਵੀ ਜਾਂ ਉਹਨਾਂ ਨੂੰ ਰਸਤੇ 'ਚ ਤਾਰ ਕੇ ਚਲੇ ਗਏ ਹਨਾ। ਜ਼ਿਆਦਾਤਰ ਇਦਾਂ ਹੀ ਹੁੰਦਾ ਵੀ ਜੇ ਬੰਦੇ ਮਤਲਬ ਸੋਚਦੇ ਆ ਵੀ ਅਸੀਂ ਟਾਈਮ ਵੀ ਚੱਕਣਾ, ਸਵਾਰੀਆਂ ਵੀ ਪਹੁੰਚਾਉਣੀਆਂ ਨੇ, ਤੇ ਇਹਨਾਂ ਨੂੰ ਅਸੀਂ ਆਟੋ ਬਿਠਾ ਦਿੰਦੇ ਆ ਵੀ ਆਪੇ ਚਲੇ ਜਾਣਗੇ। ਇਸ ਚੀਜ਼ ਨੂੰ ਅਸੀਂ ਮਤਲਬ ਸੋਚਿਆ ਵੀ ਚਲੋ ਇਹਨਾਂ ਨੂੰ ਮੌਕੇ ਤੇ ਆਪਣਾ ਟ੍ਰੀਟਮੈਂਟ ਦੇਣਾ ਹਨਾ, ਵੀ ਜੇ ਅਸੀਂ ਮੌਕੇ ਤੇ ਚਲੇ ਜਾਂਦੇ, ਮੰਨ ਲਓ ਆਟੋ 'ਚ ਬਿਠਾ ਦਿੰਦੇ ਉਹਨਾਂ ਨੂੰ ਹਨਾ, ਉਹ ਬ- ਪ੍ਰਵਾਸੀ ਸੀ, ਕੱਲੀ ਔਰਤ ਸੀ ਇੱਕ, ਚਲੋ ਹੋਰ ਸੀ ਨਾਲ ਉਹਦੇ ਉਹਦੀ ਜਾਣਕਾਰ, ਪਰ ਉਹ ਕਿੱਥੇ ਜਾਂਦੀ, ਜੱਚਾ ਬੱਚਾ ਦੋਵੇਂ, ਮਤਲਬ ਉਹਨਾਂ ਦੀ ਜਾਨ ਨੂੰ ਖਤਰਾ ਸੀਗਾ ਪੂਰਾ। ਤੇ ਅਸੀਂ ਸਵਾਰੀਆਂ ਦਾ ਵੀ ਧੰਨਵਾਦ ਕਰਦੇ ਵੀ ਜਿਹੜੇ ਮੌਕੇ ਤੇ ਉਸ ਦਿਨ ਬੱਸ ਦੇ ਵਿੱਚ ਸਵਾਰੀਆਂ ਸੀ ਨਾ, ਇੱਕ ਵੀ ਸਵਾਰੀ ਇਹੋ ਜਿਹੀ ਨਹੀਂ ਵੀ ਜਿਹਨੇ ਸਾਨੂੰ ਐਂ ਕਹਿਤਾ ਵੀ ਸਾਨੂੰ ਕਾਹਲੀ ਆ, ਸਾਨੂੰ ਦੂਜੀ ਬੱਸ 'ਚ ਚੜਾ ਦਿਓ, ਇਹ ਉਹ। ਸਾਰੀਆਂ ਸਵਾਰੀਆਂ ਨੇ ਸਾਡੇ ਨਾਲ ਕੰਪਰ ਕੀਤਾ ਤੇ ਬੜਾ ਵਧੀਆ ਮਾਹੌਲ ਰਿਹਾ ਗਾ ਉਦਣ। ਤੇ ਇਹ ਪ- ਮੈਨੂੰ ਲੱਗਦਾ ਵੀ ਅਸੀਂ ਪਹਿਲਾਂ ਤਾਂ ਕਦੇ ਨਹੀਂ ਸੁਣਿਆ ਵੀ ਬੱਸ ਦੇ ਵਿੱਚ ਇਦਾਂ ਔਨ ਰੂਟ ਕਿ ਕਿਸੇ ਦੇ ਬੱਚਾ ਹੋਇਆ ਹੋਵੇ। ਹਾਂ, ਇੱਕ ਵਾਰੀ ਇਹ ਗੱਲ ਕੱਲ ਮੈਂ ਸੁਣੀ ਆ ਵੀ ਏਅਰਪਲੇਨ 'ਚ ਹੋਇਆ ਸੀਗਾ, ਸ਼ਾਇਦ ਤੁਹਾਨੂੰ ਪਤਾ ਹੋਵੇ।
ਹਾਂਜੀ ਹਾਂਜੀ।
ਤੇ ਉਹਦਾ ਫਿਰ ਜਿਹੜੇ ਅਹ, ਕਈ ਦੇਸ਼ਾਂ ਨੇ ਉਹ ਬੱਚੇ ਦੀ ਟਿਕਟ ਮੈਨੂੰ ਲੱਗਦਾ ਫ੍ਰੀ ਕੀਤੀ ਹੋਈ ਹੈ, ਪੂਰੀ ਜਾਣਕਾਰੀ ਨਹੀਂ ਹੈ ਮੈਨੂੰ। ਕਈ ਮੈਨੂੰ ਕਹਿ ਰਹੇ ਸੀਗੇ, ਕਹਿੰਦੇ ਵੀ ਏਦਾਂ ਉਹ ਬੱਚੀ ਦਾ ਵੀ ਟਿਕਟ ਫ੍ਰੀ ਹੋਣਾ ਚਾਹੀਦਾ। ਮੈਂ ਵੀ ਮੈਨੂੰ ਤਾਂ ਪਤਾ ਨਹੀਂ ਸੀ, ਮੈਂ ਚੇਅਰਮੈਨ ਸਾਹਿਬ ਨੂੰ ਕਹਿ ਦਿੰਦੇ ਵੀ ਇਦਾਂ ਹੋਇਆ ਤਾਂ ਜ਼ਰੂਰ ਹੋਣਾ ਚਾਹੀਦਾ ਹਨਾ, ਵੀ ਇਹ ਇਹ ਵੀ ਇੱਕ ਪ੍ਰਮਾਤਮਾ ਵੱਲੋਂ ਹੋਇਆ ਹਨਾ। ਪੀਆਰਟੀਸੀ ਦੀ ਬੱਸ ਵੇਖੋ ਅਹ, ਅੱਜ ਕਿੱਥੇ ਤੱਕ ਨਾਮ ਚਲਾ ਗਿਆ ਹਨਾ। ਸਾਨੂੰ ਤਾਂ ਉਮੀਦ ਨਹੀਂ ਸੀ ਵੀ, ਅਸੀਂ ਤਾਂ ਆਪਣਾ ਫਰਜ਼ ਅਦਾ ਕੀਤਾ ਹਨਾ, ਪਰ ਸਾਡੀ ਮੈਨੇਜਮੈਂਟ ਨੇ, ਚੇਅਰਮੈਨ ਸਾਹਿਬ ਨੇ, ਸਾਰਿਆਂ ਨੇ ਇਸ ਖਬਰ ਨੂੰ ਜਨਤਾ ਦੇ ਵਿੱਚ ਦੱਸਿਆ ਵੀ ਹਾਂ ਵੀ ਜੇ ਤੁਸੀਂ ਇਹਨਾਂ ਨੂੰ ਮਾੜਾ ਸਮਝਦੇ ਹੋ ਤਾਂ ਇੱਕ ਇਹਨਾਂ ਦਾ ਵਿਊ ਇਹ ਵੀ ਆ ਵੀ ਇਹ ਚੰਗੇ ਆ, ਮਾੜੇ ਨਹੀਂ ਹੈਗੇ। ਪਰ ਜੇ ਕੋਈ ਗਲਤੀ ਫਲਤੀ ਹੋ ਜਾਂਦੀ ਹੈ, ਚਲੋ ਉਹਨਾਂ ਨੂੰ ਲੋਕਾਂ ਨੂੰ ਸਾਡੇ ਨਾਲ ਐਗਰੀ ਹੋ ਕੇ ਚੱਲਣਾ ਚਾਹੀਦਾ ਵੀ ਚਲੋ ਇੱਕ ਬੱਸ ਲੰਘ ਗਈ, ਅਸੀਂ ਦੂਜੀ 'ਚ ਆ ਜਾਂਗੇ, ਵੀ ਇਹਨਾਂ ਨੂੰ ਅਹ, ਜੋ ਵੀ ਅਹ, ਡਿੱਗ ਪੈਂਦਾ, ਸੱਟ ਵੱਜ ਜਾਂਦੀ ਹੈ, ਉਸ ਡਰਾਈਵਰ ਕੰਡਕਟਰ ਤੇ ਹੀ ਕੇਸ ਪੈਂਦਾ ਗਾ, ਤੇ ਇਹੋ ਜਿਹੇ ਕੇਸ ਬਹੁਤ ਚੱਲ ਰਹੇ ਆ ਡਰਾਈਵਰ ਕੰਡਕਟਰਾਂ ਦੇ।
ਸੋ ਮੇਰਾ ਇਹੀ ਸਵਾਲ ਭਾਜੀ ਤੁਹਾਨੂੰ ਹੈ, ਕਿੱਦਾਂ ਦਾ ਵਿਊ ਸੀਗਾ ਜਦੋਂ ਘਰੇ ਇਹ ਚੀਜ਼ ਪਤਾ ਲੱਗਦੀ ਹੈ ਵੀ ਅਖਬਾਰਾਂ ਦੇ ਵਿੱਚ ਤੁਹਾਡੀਆਂ ਖਬਰਾਂ ਲੱਗਦੀਆਂ? ਕਿਉਂਕਿ ਆਮ ਤੌਰ ਤੇ ਜਿਵੇਂ ਲੋਕ ਸ਼ਿਕਾਇਤ, ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਲੋਕ ਸ਼ਿਕਾਇਤਾਂ ਲੈ ਕੇ ਪਹੁੰਚਦੇ ਨੇ, ਪਰ ਘਰ ਦੇ ਵਿੱਚ ਕਿੱਦਾਂ ਦਾ ਮਹਿਸੂਸ ਹੋਇਆ? ਘਰਦਿਆਂ ਨੇ ਕੀ ਤੁਹਾਨੂੰ Review ਦਿੱਤਾ ਕਿ ਭਾਈ ਤੁਹਾਡੇ ਬਾਰੇ ਜਿਹੜੀਆਂ ਖਬਰਾਂ ਬੜੀਆਂ ਤਾਰੀਫ ਲੱਗ ਰਹੀ ਹੈ? ਕਿੱਦਾਂ ਦਾ ਮਾਹੌਲ ਸੀ ਘਰ ਦੇ ਵਿੱਚ?
ਬਹੁਤ ਵਧੀਆ ਲੱਗਾ ਜੀ, ਘਰਦਿਆਂ ਨੇ ਬਹੁਤ ਵਧੀਆ ਵੀ ਹਾਂ ਚੰਗਾ ਕੰਮ ਕੀਤਾ ਤਾਂ ਚੰਗੇ ਕੰਮ ਦੀ ਪ੍ਰਸ਼ੰਸਾ ਹੀ ਹੁੰਦੀ ਹੈ ਜੀ। ਦੇਖੋ, ਮੈਨੇਜਮੈਂਟ ਦਾ ਹੀ ਧੰਨਵਾਦ ਕਰਦੇ ਹਾਂ, ਸਮੁੱਚੇ ਚੇਅਰਮੈਨ ਸਾਹਿਬ ਦਾ, ਐਮਡੀ ਸਾਹਿਬ ਦਾ ਤੇ ਜੀਐਮ ਸਾਹਿਬ, ਸਮੁੱਚੀ ਮੈਨੇਜਮੈਂਟ ਦਾ। ਇਹਨਾਂ ਸਾਨੂੰ ਸਾਨੂੰ ਬਹੁਤ ਮਾਣ ਸਤਿਕਾਰ ਸਨਮਾਨ ਦਿੱਤਾ ਹੈ ਤੇ ਸਾਡੀ ਪ੍ਰਸ਼ੰਸਾ ਕੀਤੀ ਹੈ ਬਹੁਤ।
ਤੇ ਬਾਕੀ ਪਬਲਿਕ ਨੇ ਬਹੁਤ ਸਾਡੇ ਮੰਨ ਲਓ ਪ੍ਰਸ਼ੰਸਾ ਕੀਤੀ ਆ। ਬਾਕੀ ਮੀਡੀਆ ਦਾ ਬਹੁਤ ਧੰਨਵਾਦ ਆ, ਸਾਨੂੰ ਬਹੁਤ ਜ਼ਿਆਦਾ ਇੰਨਾ ਸਤਿਕਾਰ ਦੇ ਰਹੇ ਆ ਜੀ। ਬਾਕੀ ਬਹੁਤ ਵਧੀਆ ਜੀ।
ਗੱਲ ਕੀਤੀ ਹੈ ਵੀ ਜਦੋਂ ਇਦਾਂ ਦਾ ਕੇਸ ਜਿਹੜਾ ਤੁਹਾਡੇ ਸਾਹਮਣੇ ਆਇਆ ਤਾਂ ਤੁਸੀਂ ਨਾਲ ਦੀ ਨਾਲ ਹੈਲਪ ਕੀਤੀ, ਕਿ ਜਦੋਂ ਤੋਂ ਤੁਸੀਂ ਬੱਸ ਚਲਾ ਰਹੇ ਹੋ ਉਦੋਂ ਤੋਂ ਅਹ, ਕੋਈ ਇਦਾਂ ਦਾ ਕੇਸ ਵੀ ਹੋਰ ਵੀ ਸਾਹਮਣੇ ਆਇਆ ਜਿਹਦੇ ਵਿੱਚ ਤੁਸੀਂ ਮੂਹਰੇ ਹੋ ਕੇ ਆਪ ਮਦਦ ਕੀਤੀ ਹੈ?
ਹਾਂਜੀ, ਵੇਖੋ, ਮੈਨੂੰ ਤਾਂ ਲੱਗਦਾ ਵੀ ਅਸੀਂ ਡੇਲੀ ਵਾਂਗੂ ਹੀ ਕਿਸੇ ਨਾ ਕਿਸੇ ਦੀ ਹੈਲਪ ਲਾਜ਼ਮੀ ਕਰਦੇ ਹਾਂ, ਹਨਾ, ਕਿਉਂਕਿ ਇਹੋ ਜਿਹਾ ਸਿਸਟਮ ਚੱਲਦਾ ਰਹਿੰਦਾ ਸਾਡੇ ਨਾਲ। ਪਰ ਜਿਹੜਾ ਮੈਨੂੰ ਇੱਕ ਯਾਦ ਹੈ ਵੀ ਦਿਲ ਨੂੰ ਲੱਗੀ ਗੱਲ, ਉਹ ਮੇਰੇ ਇਹ ਆ ਵੀ ਸਾਡੇ ਨਾਲ ਘਨੌਰ ਚੱਲਦਾ ਸੀਗਾ ਪਟਿਆਲੇ ਤੋਂ, ਇੱਕ ਲੇਡੀਜ਼ ਬਜ਼ੁਰਗ ਚੜੀ ਵਿਚਾਰੀ ਪਿਛਲੀ ਤੱਕ ਹੀ, ਬੱਸ ਭਰੀ ਹੋਈ ਸੀ ਫੁੱਲ, ਤੇ ਮੈਂ ਉਹਨੂੰ ਵੇਖ ਕੇ ਰੋਕ ਲਿਆ। ਮੈਨੂੰ ਲੱਗਦਾ ਵੀ ਕਈ ਬੱਸਾਂ ਲੰਘੀਆਂ ਹੋਣਗੀਆਂ, ਉਹਨੂੰ ਚੜਾਇਆ ਨਹੀਂ ਹੋਣਾ ਕਿਸੇ ਨੇ, ਹਨਾ। ਚਲੋ ਮੈਂ ਉਹਨੂੰ ਰੋਕ ਕੇ ਬੱਸ ਚੜਾ ਲਿਆ, ਖੁੰਡੀ ਉਹਦੇ ਹੱਥ 'ਚ ਸੀਗੀ, ਪਾਟੇ ਕੱਪੜੇ ਪਾਏ ਹੋਏ ਸੀ। ਉਹਨੇ ਜਾਣਾ ਸੀਗਾ ਚਾਪੜ ਤੋਂ ਚੜ੍ਹ ਕੇ ਅੱਗੇ ਸ਼ੇਖੂਪੁਰ ਗੁਰਦੁਆਰਾ ਪੈਂਦਾ ਆਪਣਾ ਗੁਰਦੁਆਰਾ ਸਾਹਿਬ, ਉੱਥੇ ਜਾਣਾ ਸੀਗਾ। ਉਹਦੇ ਕੋਲ ਚਲੋ ਪੈਸੇ ਹੈ ਨਹੀਂ ਸੀ, ਚਲੋ ਕਨੈਕਟਰ ਨੂੰ ਕਾਹਲੀ ਸੀਗੀ, ਉਹਨੇ ਕਿਹਾ ਵੀ ਮਾਤਾ ਪੈਸੇ ਦੇ ਫਟਾਫਟ ਟਿਕਟ ਕਟਾ, ਤੇ ਕਨੈਕਟਰ ਨੇ ਸੀਟੀ ਮਾਰਤੀ ਵੀ ਬੱਸ ਰੋਕ ਵੀ ਲਾਹ ਦੇ ਇਹਨੂੰ। ਮੈਂ ਕਿਹਾ ਯਾਰ ਕੀ ਗੱਲਬਾਤ ਹੋ ਗਈ, ਵੀ ਮੈਂ ਹੁਣ ਤਾਂ ਚੜਾਈ ਆ ਹਜੇ। ਮੈਂ ਕਿਹਾ ਵੀ ਉਹੀ ਹੋਣੀ, ਕਿਉਂਕਿ ਭੀੜ 'ਚ ਦਿਖਦਾ ਨਹੀਂ ਨਾ। ਉਹਨਾਂ ਸੀਟੀ ਮਾਰੀ, ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦਾ ਵੀ ਇਹਦੇ ਕੋਲ ਮਾਤਾ ਕੋਲ ਪੈਸੇ ਨਹੀਂ ਹੈਗੇ ਵੀ ਲਾਹ ਦੇ। ਮੈਂ ਕਿਹਾ ਨਹੀਂ ਯਾਰ ਤੂੰ ਟਿਕਟ ਕੱਟ ਦੇ, ਹਨਾ। ਚਲੋ ਉਹ ਕਨੈਕਟਰ ਸਾਹਿਬ ਨੇ ਮੇਰੀ ਮੰਨੀ, ਟਿਕਟ ਕੱਟਤੀ। ਉਹਨਾਂ ਗੁਰਦੁਆਰਾ ਸਾਹਿਬ ਉਤਰਨਾ ਸੀਗਾ। ਚਲੋ ਗੁਰਦੁਆਰਾ ਸਾਹਿਬ ਲਾਹ ਕੇ ਜਦੋਂ ਮੈਂ ਬੱਸ ਤੋਰੀ ਤੇ ਯਾਰ ਫੇਰ ਮੈਨੂੰ ਮੇਰੇ ਦਿਲ 'ਚ ਇਦਾਂ ਆਇਆ ਵੀ ਯਾਰ ਵੀ ਮੰਨ ਲਾ ਹੁਣ ਤਾਂ ਮੈਂ ਟਿਕਟ ਕਟਾਤੀ ਹਨਾ, ਇਹ ਮੁੜਦੇ ਜਿਹੜੇ ਮਾਤਾ ਨੇ ਵਾਪਸ ਵੀ ਜਾਣਾ ਹਨਾ। ਫਿਰ ਜਾਂ ਜਿੱਦਾਂ ਅੱਜ ਬਰਸਾਤ ਹੋਈ, ਇਦਾਂ ਦਾ ਮੌਸਮ ਸੀ, ਕੱਪੜੇ ਪਾਟੇ ਹੋਏ, ਠੰਡ ਲੱਗ ਰਹੀ ਸੀ ਉਹਨੂੰ। ਯਾਰ ਜਿਵੇਂ ਆਪਣੇ ਪਰਿਵਾਰ ਦੀ ਫੀਲਿੰਗ ਆਉਂਦੀ ਨਾ ਆਪਾਂ, ਮੈਂ ਫਿਰ ਬੱਸ ਫੇਰ ਰੋਕੀ ਅੱਗੇ ਜਾ ਕੇ, ਰੋਕ ਕੇ ਉੱਤਰ ਕੇ ਗਿਆ ਉਹ ਮਾਤਾ ਨੂੰ, ਫਿਰ ਮੈਂ ਪੰਜ ਸੌ ਰੁਪਈਆ ਦੇ ਕੇ ਆਇਆ। ਅਹ ਇਹ ਕਹਿ ਕੇ ਆਇਆ ਵੀ ਹੁਣ ਵਾਪਸੀ 'ਚ ਘਰ ਆਇਆ ਵੀ ਇਹਦੇ ਕੋਲ ਹੋਣਾ ਨਹੀਂਗਾ ਤੇ ਫਿਰ ਕਿਸੇ ਨੇ ਚੜਾਉਣਾ ਨਹੀਂ ਹਨਾ। ਉਹਨੂੰ ਮਾਤਾ ਨੂੰ ਵੀ ਕਹਿ ਕੇ ਆਇਆ, ਮਾਤਾ ਜੀ ਤੁਸੀਂ ਜਾਂ ਤਾਂ ਗੁਰਦੁਆਰੇ ਰਹੋ ਜਾਂ ਫਿਰ ਘਰੋਂ ਨਾ ਆਇਆ ਕਰੋ, ਵੀ ਲੋਕ ਚਲੋ ਮੰਨ ਲਓ ਵੀ ਸਾਰੇ ਐਦਾਂ ਕਾਹਲੀ 'ਚ ਹੁੰਦੇ ਆ, ਵੀ ਸਾਰੇ ਐਦਾਂ ਨਹੀਂ ਹੁੰਦੇ ਨਾ। ਪਰ ਉਹ ਪੰਜ ਸੌ ਰੁਪਈਆ ਲਿੱਤਾ ਵੀ ਚਲੋ ਆਪਣਾ ਸੂਟ ਵੀ ਲੈ ਲੇਗੀ ਤੇ ਵਾਪਸ ਵੀ ਚਲੀ ਜਾਏਗੀ। ਮਤਲਬ ਉਹ ਇੱਕ ਨਾ ਭੁੱਲਣ ਵਾਲੀ ਗੱਲ ਆ ਮੇਰੀ ਮੇਰੇ ਵਾਸਤੇ।
ਮਤਲਬ ਮੈਂ ਇੱਥੇ ਕਹਿਣਾ ਚਾਹੂੰਗਾ ਵੀ ਡਰਾਈਵਰ ਕੰਡਕਟਰ ਇਕੱਲੀ ਨੌਕਰੀ ਨਹੀਂ ਕਰਦੀ, ਇਹ ਭਾਵੁਕ ਵੀ ਹੁੰਦੇ ਨੇ ਤੇ ਸਵਾਰੀਆਂ ਨੂੰ ਆਪਣਾ ਪਰਿਵਾਰ ਵੀ ਸਮਝਦੇ ਨੇ।
ਮੈਂ ਤਾਂ ਬਹੁਤ ਭਾਵੁਕ ਹੋ ਜਾਂਦਾ ਜੀ।
ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਜਿਹੜੇ ਅ, ਸਾਡੇ ਚੈਨਲ ਦੇ ਥਰੂ ਲੋਕਾਂ ਨੂੰ ਰੂਬਰੂ ਹੋਏ ਹੋ, ਮੈਂ ਤੁਹਾਡਾ ਬਹੁਤ ਬਹੁਤ ਧੰਨ- ਧੰਨਵਾਦ ਕਰਦਾ ਤੇ ਆਸ ਕਰਦਾ ਵੀ ਅਮ, ਜਿਹੜੇ ਬਾਕੀ ਸਾਥੀ ਨੇ ਵੀ ਉਹ ਵੀ ਸ਼ਾਇਦ ਇਸੇ ਤਰ੍ਹਾਂ ਜੇ ਤੁਹਾਡੇ ਵਾਂਗੂ ਦਿਲ ਲਾ ਕੇ ਆਪਣੇ ਕੰਮ ਨੂੰ ਤਰਜੀਹ ਦਿੰਦੇ ਨੇ ਤਾਂ ਮੈਨੂੰ ਲੱਗਦਾ ਵੀ ਲੋਕਾਂ ਦਾ ਰਾਬਤਾ ਬੜਾ ਚੰਗਾ ਤੁਹਾਡੇ ਨਾਲ ਹੋਏਗਾ ਜੀ।
ਹਾਂਜੀ,
ਧੰਨਵਾਦ
ਬਿਲਕੁਲ ਜੀ।
ਜੀ। ਮੈਂ ਇੱਥੇ ਦੱਸਣਾ ਚਾਹਾਂਗਾ ਕਿ ਅਸੀਂ ਜਿਹੜੇ ਸਾਥੀਆਂ ਨਾਲ ਗੱਲਬਾਤ ਕੀਤੀ ਉਹਨਾਂ ਦੇ ਵਿਲੱਖਣਤਾ ਕਰਕੇ ਹੀ ਅੱਜ ਪੂਰੇ Punjab 'ਚ ਨਹੀਂ ਬਾਹਰਲੇ ਮੁਲਕਾਂ ਤੱਕ ਪੀਆਰਟੀਸੀ ਦੇ ਚਰਚੇ ਹੋ ਰਹੇ ਨੇ, ਕਿਉਂਕਿ ਅਜਿਹਾ ਜਿਹੜਾ ਕੇਸ ਹੈ ਉਹ ਪਹਿਲੀ ਵਾਰੀ ਆਇਆ ਹੈ। ਕਿਉਂਕਿ ਅਕਸਰ ਜਿਹੜਾ ਨਗਦੀ ਵਾਪਸ ਕਰਨ ਵਾਲੀ ਗੱਲ ਹੈ ਜਾਂ ਸੋਨਾ ਵਾਪਸ ਕਰਨ ਵਾਲੀ ਗੱਲ ਹੈ, ਆਮ ਤੌਰ ਤੇ ਕੁਝ ਕੇਸ ਭਾਵੇਂ ਘੱਟ ਹੋਏ ਨੇ ਪਰ ਉਹ ਆਮ ਤੌਰ ਤੇ ਜ਼ਿਆਦਾ ਹੋਏ ਨੇ ਵੀ ਜਿਨ੍ਹਾਂ 'ਚ ਕੰਡਕਟਰ ਜਾਂ ਡਰਾਈਵਰ ਨੇ ਉਹ ਸਮਾਨ ਜਿਹੜਾ ਵਾਪਸ ਪਹੁੰਚਾਇਆ, ਬੜੇ ਹਿੰਮਤ ਨਾਲ, ਬੜੀ ਇਮਾਨਦਾਰੀ ਨਾਲ ਉਹ ਜਿਹੜਾ ਸਮਾਨ ਵਾਪਸ ਕੀਤਾ ਹੈ। ਪਰ ਜਿਹੜਾ ਇਦਾਂ ਦਾ ਕੇਸ ਹੋਇਆ ਉਹ ਪਹਿਲੀ ਵਾਰੀ ਹੋਇਆ ਤੇ ਬ- ਜਿਹੜਾ ਵਾਕਈ ਕਾਬਿਲੇ ਤਾਰੀਫ ਹੈ ਕਿ ਇਸ ਦੀ ਤਾਰੀਫ ਕਰਨੀ ਬਣਦੀ ਹੈ ਔਰ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ, ਕਿਉਂਕਿ ਜਿਹੜਾ ਵੱਖਰਾ ਸੀ, ਵਿਲੱਖਣਤਾ ਸੀ ਇਸ ਕੰਮ ਦੇ ਵਿੱਚ। ਸੋ ਇਸੇ ਤਰ੍ਹਾਂ ਅਸੀਂ ਕਿਸੇ ਹੋਰ ਕਹਾਣੀ ਨੂੰ ਲੈ ਕੇ ਤੁਹਾਡੇ ਨਾਲ ਰੂਬਰੂ ਹੋਵਾਂਗੇ। ਅੱਜ ਲਈ ਇੰਨਾ ਹੀ, ਧੰਨਵਾਦ।